ਨਮਸਕਾਰ, ਪ੍ਰੋਗਰਾਮ ਗੱਲਾਂ ਗੱਲਾਂ ਵਿੱਚ ਨੂੰ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤੁਹਾਡੇ ਨਾਲ ਮੈਂ ਪ੍ਰਭਾ ਸ਼ਰਮਾ ਤੇ ਹਮੇਸ਼ਾ ਦੀ ਤਰ੍ਹਾਂ ਸਟੂਡੀਓ ਵਿੱਚ ਮੌਜੂਦ ਨੇ ਮੇਰੇ ਸਹਿਯੋਗੀ ਨਵੀਨ ਜੀ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਕੀ ਹਾਲ ਚਾਲ ਹੈ? ਬਹੁਤ ਵਧੀਆ।
ਐਤਵਾਰ ਕਿਦਾਂ ਦਾ ਰਿਹਾ?
ਐਤਵਾਰ ਬਸ ਪੰਜਾਬ ਦੇ ਨਾਲ ਰਿਹਾ ਕੱਲ।
ਹੂੰ
ਹਾਂਜੀ, ਪੰਜਾਬ ਦਾ ਪੂਰਾ ਤੁਸੀਂ ਦੇਖ ਲਓ, ਕੱਲ ਰਾਤ ਦੋ ਵਜੇ ਤੱਕ ਜਾਗਦਾ ਰਿਹਾ।
ਹਾਂ, ਪੰਜਾਬ ਜਾਗਦਾ ਰਿਹਾ ਸਰ, ਬੰਬੇ ਵੀ ਜਾਗਦਾ ਰਿਹਾ, ਬਿਲਕੁਲ ਪਹੁੰਚ ਵੀ ਗਏ।
ਜੇ ਜਾਗਦਾ ਰਿਹਾ ਤੇ ਪਹੁੰਚ ਬੰਬੇ ਵੀ ਜਾਗਦਾ ਰਿਹਾ ਤੇ ਪਹੁੰਚ ਵੀ ਗਏ, ਕੁਆਲੀਫਾਈਡ ਹੋ।
ਪਹੁੰਚਣਾ ਬਹੁਤ ਜ਼ਰੂਰੀ ਸੀ, ਕੱਲ ਆਖਰੀ ਮੌਕਾ ਸੀ, ਨਹੀਂ ਤਾਂ ਫਿਰ ਉਸ ਤੋਂ ਬਾਅਦ ਸਾਲ ਬਾਅਦ ਹੀ ਮਤਲਬ ਉਹ ਟਾਈਮ ਆਣਾ ਸੀ।
ਬਹੁਤ ਜ਼ਰੂਰੀ ਸੀ। ਉਸ ਤੋਂ ਬਾਅਦ ਤਾਂ ਫਿਰ ਵਾਹ ਜੀ ਜੀ।
ਸੋ ਫਾਈਨਲੀ ਜਿੱਤ ਗਏ ਔਰ ਹੁਣ
ਹੂੰ ਸਰਪੰਚ ਸਾਹਿਬ ਨੇ ਬੱਲੇ ਬੱਲੇ ਕਰਾਤੀ ਪੂਰੀ ਤਰ੍ਹਾਂ ਨਾਲ।
ਔਰ ਕੱਲ ਬਾਕੀ ਸਰਪੰਚ ਵਾਲੀ ਵਾਰੀ ਸੀ, ਮਤਲਬ ਜਿਹੜੀ ਕੱਲ ਵਾਲੀ ਵਾਰੀ ਸੀ ਨਾ, ਉਹ ਮੈਂ ਕਹਿੰਦਾ ਕਿ ਛੱਬੀ ਕਰੋੜ ਪਝੱਤਰ ਲੱਖ ਰੁਪਏ ਜਿਹੜੇ ਸ਼੍ਰੇਅਸ ਅਈਅਰ ਨੂੰ ਪੰਜਾਬ ਨੇ ਦਿੱਤੇ ਸੀ ਨਾ, ਉਹਨੇ ਇੱਕ ਇੱਕ ਰੁਪਈਏ ਦਾ ਮੁੱਲ ਜਾਣੀ ਕਿ ਉਹ ਕੱਲ ਤਾਰ ਦਿੱਤਾ, ਕੱਲ ਤਾਰ ਦਿੱਤਾ।
ਹਾਂ, ਪੂਰੀ ਸਰਪੰਚ ਬਾਰੇ ਜੀ ਇਨਵੈਸਟ ਹੂੰ ਤਾਰਿਆ ਆ ਜੀ। ਹੂੰ ਹੂੰ
ਮਤਲਬ ਸ਼੍ਰੇਅਸ ਅਈਅਰ ਅੜ ਕੇ ਖੜਾ ਰਿਹਾ, ਜੇ ਉਹ ਵਿਕਟ ਉਧਰਲੀ ਸਾਈਡ ਤੋਂ ਗਿਰਦੀ ਤੇ ਨਾ ਹੀ ਸਕੋਰ ਉਸ ਉਨੀ ਸਪੀਡ ਦੇ ਨਾਲ ਬਣਨੀ ਸੀ,
ਹੂੰ ਤੇ ਨਾ ਹੀ ਸ਼ਾਇਦ ਪੰਜਾਬ ਕਿੰਗਸ ਫਾਈਨਾਲੇ ਤੱਕ ਪਹੁੰਚਦਾ।
ਨਾ ਪਹੁੰਚਦੀ। ਜਾਣੀ ਕਿ ਬਹੁਤ ਸ਼ਾਨਦਾਰ ਗੇਂਦਬਾਜ਼ੀ ਵੀ ਪਹਿਲਾਂ ਵਧੀਆ ਹੋਈ।
ਹੂੰ ਪਾਰੀ ਰਹੀ ਆ। ਹੂੰ ਹੂੰ
ਉਮੀਦ ਸੀ ਕਿ ਜਿਸ ਤਰੀਕੇ ਦੇ ਨਾਲ ਮੁੰਬਈ ਖੇਡ ਰਹੀ ਸੀ ਕਿ ਉਹ ਸਕੋਰ ਜਿਹੜਾ ਦੋ ਸੌ ਤੀਹ ਦੋ ਸੌ ਪੈਂਤੀ ਤੱਕ ਜਾਏਗਾ, ਪਰ ਬਾਅਦ ਦੇ ਵਿੱਚ ਬੋਲਿੰਗ ਚੰਗੀ ਹੋਈ, ਉਸ ਤੋਂ ਬਾਅਦ ਸਕੋਰ ਵੀ ਰੋਕਣ ਦੇ ਵਿੱਚ ਕਾਮਯਾਬ ਹੋਏ, ਦੋ ਸੌ ਚਾਰ ਸਕੋਰ ਹੀ ਬਣ ਪਾਏ।
ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਜਦੋਂ ਬੈਟਿੰਗ ਕਰਨ ਪੰਜਾਬ ਆਈ, ਤੁਹਾਨੂੰ ਯਾਦ ਹੋਏਗਾ ਜਦੋਂ ਆਪਾਂ ਪਹਿਲੇ ਕੁਆਲੀਫਾਇਰ ਦੇ ਵਿੱਚ ਗੱਲ ਕੀਤੀ ਸੀ, ਮੈਂ ਉਸ ਦਿਨ ਇਸ ਚੀਜ਼ ਦਾ ਜ਼ਿਕਰ ਕੀਤਾ ਸੀ ਕਿ ਪੰਜਾਬ ਦੀ ਬੋਲਿੰਗ ਮਾਰਕੋ ਜੈਨਸਨ ਦੇ ਜਾਣ ਦੇ ਨਾਲ ਮੈਂ ਥੋੜੀ ਜਿਹੀ ਵੀਕ ਮੰਨਦਾ, ਇਸ ਕਰਕੇ ਜੇ ਪੰਜਾਬ ਪਹਿਲਾਂ ਗੇਂਦਬਾਜ਼ੀ ਕਰੂਗਾ ਤਾਂ ਪੰਜਾਬ ਜਿੱਤ ਜਾਏਗਾ।
ਹੂੰ ਜੀ ਹੂੰ ਹੂੰ ਪ੍ਰਭਾਵਿਤ। ਹੂੰ ਗੇਂਦਬਾਜ਼ੀ ਜਿੱਤ ਜਾਏਗਾ
ਉਸ ਦਿਨ ਟੌਸ ਜਿੱਤ ਗਏ ਆਰ ਸੀ ਬੀ ਔਰ ਉਹਨਾਂ ਨੇ ਪਹਿਲਾਂ ਗੇਂਦਬਾਜ਼ੀ ਕਰ ਲਈ, ਪੰਜਾਬ ਟਾਰਗੇਟ ਉੱਦਾਂ ਦਾ ਨਹੀਂ ਦੇ ਪਾਇਆ ਤੋ ਨੁਕਸਾਨ ਹੋ ਗਿਆ ਉਹਦਾ।
ਆਰ ਸੀ ਬੀ ਜੀ ਜੀ। ਹੂੰ
ਪਰ ਕੱਲ ਪੰਜਾਬ, ਕਿਉਂਕਿ ਪੰਜਾਬ ਦੀ ਬੈਟਿੰਗ ਜਿਹੜੀ ਹੈ ਨਾ, ਬੈਟਿੰਗ ਅੱਠਵੇਂ ਨੌਵੇਂ ਨੰਬਰ ਤੇ ਵੀ ਜਾ ਕੇ,
ਹੂੰ ਤੇ ਇਹ ਬਦੌਲਤ ਆਪਾਂ ਇਹਦਾ ਜਿਹੜਾ ਹੋਆ ਅਸੀਂ ਸਿਹਰਾ ਬੰਨ੍ਹ ਸਕਦੇ ਹਾਂ ਸਰਪੰਚ ਸਾਹਿਬ ਦੇ ਸਿਰ ਤੇ, ਕਿਉਂਕਿ ਟਿਕੇ ਰਹਿਣਾ ਉਹ ਜ਼ਿਆਦਾ ਜ਼ਰੂਰੀ ਸੀਗਾ।
ਹਾਂ ਬਿਲਕੁਲ ਬਈ ਬਿਲਕੁਲ ਉਹ ਜ਼ਿਆਦਾ ਬਿਲਕੁਲ, ਉਹ ਦੇਖੋ ਟਿਕੇ ਰਹਿਣਾ ਔਰ ਡਿਸੀਜਨ ਡਿਸੀਜਨ ਕਿਹੜਾ ਤੁਸੀਂ ਕਿਹੜੇ ਟਾਈਮ ਦੇ ਉੱਤੇ ਡਿਸੀਜਨ ਲੈਣੇ।
ਸਤਾਸੀ ਦੌੜਾਂ ਜਿਹੜੀਆਂ ਉਹਨਾਂ ਨੇ ਬਣਾਈਆਂ, ਡਿਸੀਜਨ ਮੇਕਰ ਜੀ।
ਹੁਣ ਤੁਸੀਂ ਦੇਖੋ ਕੱਲ ਦਾ ਮੈਚ ਹਲੇ ਫਸਣਾ ਸੀ, ਹੋ ਸਕਦਾ ਫਿਰ ਦੁਬਾਰਾ ਮੈਚ ਫਸਦਾ।
ਹੂੰ ਹੂੰ
ਉੱਨੀਵਾਂ ਓਵਰ ਸੈਂਟਨਰ ਨੇ ਦੋ ਓਵਰ ਪਏ ਸੀ ਕਲਕ ਮੁੰਬਈ ਦੇ, ਉਹਨਾਂ ਨੇ ਉਹ ਓਵਰ ਨਹੀਂ ਕਰਵਾਏ।
ਹੂੰ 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 ਹੂੰ
ਉਹਦਾ ਖਾਮਿਆਜਾ ਨੂੰ ਉਹਨਾਂ ਨੂੰ ਇਹ ਭੁਗਤਣਾ ਪਿਆ ਕਿ ਲਾਸਟ ਦੇ ਵਿੱਚ ਜਾ ਕੇ ਦੋ ਤਿੰਨ ਓਵਰਾਂ ਦੇ ਵਿੱਚ ਮੁੰਬਈ ਪਜ਼ਲ ਹੋ ਗਈ ਵੀ ਹੁਣ ਲਾਸਟ ਦੇ ਓਵਰ ਕਿਹਨੂੰ ਦੇਣੇ ਆ।
ਹੂੰ ਹੂੰ
ਉੱਨੀਵਾਂ ਓਵਰ ਹਰੇਕ ਮੈਚ ਦਾ ਬੜਾ ਅਹਿਮ ਓਵਰ ਹੁੰਦਾ ਆ ਕਿ ਉਸ ਓਵਰ ਦੇ ਵਿੱਚ ਕੌਣ ਆਏਗਾ।
ਹੂੰ ਹੂੰ
ਜੇ ਉਸੇ ਓਵਰ ਦੇ ਵਿੱਚ ਆ ਕੇ ਜੇ ਵਿਕਟ ਮਿਲ ਗਈ ਜਾਂ ਸਕੋਰ ਘੱਟ ਬਣੇ ਤਾਂ ਫਿਰ ਲਾਸਟ ਦੇ ਵਿੱਚ ਉਨਾ ਹੀ ਪ੍ਰੈਸ਼ਰ ਰਹੇਗਾ ਦੂਸਰੀ ਟੀਮ ਦੇ ਉੱਤੇ ਬੈਟਿੰਗ ਕਰਨ ਵਾਲੀ ਦੇ।
ਹੂੰ ਪ੍ਰੈਸ਼ਰ ਰਹੇਗਾ ਦੂਸਰੀ ਜੀ ਜੀ।
ਹਾਰਦਿਕ ਪਾਂਡਿਆ ਡਿਸੀਜਨ ਕਰਨ ਦੇ ਵਿੱਚ ਨਾਕਾਮ ਰਹਿ ਗਏ ਕਿ ਉੱਨੀ ਓਵਰ ਮੈਂ ਕਰਾਉਣਾ ਆ ਕਿ ਉਹ ਨੌਜਵਾਨ ਮੁੰਡੇ ਤੋਂ ਅਸ਼ਵਿਨ ਤੋਂ ਅਸ਼ਵਨੀ ਤੋਂ ਕਰਵਾਉਣਾ ਆ।
ਹੂੰ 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 ਜੀ।
ਜੇ ਉਹ ਹਾਰਦਿਕ ਪਾਂਡਿਆ ਓਵਰ ਕਰ ਦਿੰਦੇ ਤੇ ਉਸ ਓਵਰ ਦੇ ਵਿੱਚ ਘੱਟੋ ਘੱਟ ਇਕੱਤੀ ਕੁ ਸਕੋਰ, ਤੀਹ ਇਕੱਤੀ ਸਕੋਰ ਪੰਜਾਬ ਨੂੰ ਚਾਹੀਦੇ ਸੀ ਦੋ ਓਵਰਾਂ ਦੇ ਵਿੱਚ।
ਹੂੰ ਜੀ।
ਜੇ ਉੱਨੀਵਾਂ ਓਵਰ ਉਹ ਕਰ ਦਿੰਦੇ ਔਰ ਪੰਜ ਤੋਂ ਛੇ ਸਕੋਰ ਜਾਂਦੇ ਜਾਂ ਇੱਕ ਦੀ ਵਿਕਟ ਵੀ ਲੈ ਲੈਂਦੇ, ਤਾਂ ਆਖਰੀ ਓਵਰ ਦੇ ਵਿੱਚ ਜਾ ਕੇ ਪੱਚੀ ਚੌਵੀ ਸਕੋਰ, ਬਾਈ ਸਕੋਰ ਬਣਾਉਣੇ ਔਖੇ ਹੋ ਜਾਣੇ ਸੀ।
ਜੀ। ਔਖੇ ਹੋ ਜਾਣੇ ਸੀ।
ਹਾਰਦਿਕ ਪਾਂਡਿਆ ਜਦੋਂ ਮੈਚ ਖਤਮ ਹੋਇਆ, ਹਾਰਦਿਕ ਪਾਂਡਿਆ ਪੈਰਾਂ ਭਾਰ ਬੈਠ ਕੇ ਸੋਚਣ ਲੱਗ ਪਏ ਔਰ ਉਹਨਾਂ ਨੇ ਕਿੰਨੀ ਵਾਰ ਇਦਾਂ ਕੀਤਾ, ਔਰ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਸੀ ਕਿ ਬੰਦਾ ਹੁਣ ਇਹ ਪਛਤਾ ਰਿਹਾ ਕਿ ਮੈਨੂੰ ਇਹ ਓਵਰ ਕਰਾਉਣਾ ਚਾਹੀਦਾ ਸੀ, ਔਰ ਉਸੇ ਓਵਰ ਦੇ ਵਿੱਚ ਉਹ ਮੈਚ ਖਤਮ ਹੋ ਗਿਆ।
ਹੂੰ ਚਾਹੀਦਾ ਸੀ। ਹੂੰ
ਆਖਰੀ ਓਵਰ ਦੇ ਵਿੱਚ ਨਹੀਂ ਜਾਣ ਦਾ ਮਕਸਦ ਕੀ ਸੀ ਕਿ ਅਸ਼ਵਨੀ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ ਮੁੰਡੇ ਨੇ, ਸਾਡੇ ਮੋਹਾਲੀ ਦਾ ਮੁੰਡਾ, ਉਹ ਮੁੰਬਈ ਦੇ ਵਿੱਚ ਖੇਡ ਰਿਹਾ, ਪਰ ਕਾਰਨ ਕੀ ਸੀ ਕਿ ਉਹ ਉੱਨੀਵਾਂ ਓਵਰ ਬੜਾ ਕਰੂਸ਼ਲ ਸੀਗਾ ਔਰ ਉਸ ਮੈਂ ਉਸ ਓਵਰ ਦੇ ਵਿੱਚ ਮੈਚ ਦੁਬਾਰਾ ਬਣਨਾ ਸੀ।
ਹੂੰ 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 ਹੂੰ
ਉਹ ਓਵਰ ਹਾਰਦਿਕ ਪਾਂਡਿਆ ਨੇ ਆਪ ਨਹੀਂ ਲਿਆ, ਉਹ ਡਿਸੀਜਨ ਗਲਤ ਹੋ ਗਿਆ ਕਿ ਆਖਰੀ ਓਵਰ ਦੇ ਵਿੱਚ ਫਿਰ ਜਾ ਕੇ ਫਿਰ ਹਾਰਦਿਕ ਪਾਂਡਿਆ ਦੇ ਓਵਰ ਦੀ ਲੋੜ ਹੀ ਨਹੀਂ ਪਈ, ਉਸੇ ਓਵਰ ਦੇ ਵਿੱਚ ਸਾਰਾ ਕੁਝ ਖਤਮ ਹੋ ਗਿਆ।
ਕਿਤੇ ਨਾ ਕਿਤੇ ਉਹਦਾ ਡਿਸੀਜ਼ਨ, ਹਾਂਜੀ। ਹੂੰ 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 ਜੀ।
ਸੋ ਡਿਸੀਜਨ ਬਹੁਤ ਮਾਇਨੇ ਰਖਾਂਦਾ ਔਰ ਸ਼੍ਰੇਅਸ ਅਈਅਰ ਦੇ ਜਿਹੜੇ ਡਿਸੀਜਨ ਸੀ ਕੱਲ੍ਹ ਦੇ ਲਈ ਉਹ ਬੜੇ ਸ਼ਾਨਦਾਰ ਸੀ।
ਹੂੰ
ਔਰ ਹੁਣ ਪੰਜਾਬ ਦੀ ਟੀਮ ਜਿਹੜੀ ਆ ਅਠਾਰਾਂ ਸਾਲ ਬਾਅਦ ਆਪਣਾ ਸੁਪਨਾ ਜਿਹੜਾ ਪੂਰਾ ਕਰਨ ਦੇ ਲਈ, ਅਠਾਰਵਾਂ ਸੀਜ਼ਨ ਹੈ, ਇਸ ਕਰਕੇ ਅਠਾਰਾਂ ਸਾਲ ਮੈਂ ਕਹਿ ਰਿਹਾ।
ਹੂੰ
ਵੈਸੇ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਆਸਟ੍ਰੇਲੀਆ ਦੇ ਗ੍ਰੇਥ ਬੈਲੀ ਸੀਗੇ, ਉਹ ਵੀ ਫਾਈਨਲ ਦੇ ਵਿੱਚ ਟੀਮ ਨੂੰ ਲੈ ਕੇ ਗਏ ਸੀ ਔਰ ਅਸੀਂ ਕਲਕੱਤਾ ਨਾਈਟ ਰਾਈਡਰ ਤੋਂ ਹਾਰ ਗਏ ਸੀ ਉਹ ਮੈਚ।
ਗਿਆਰਾਂ ਸਾਲ ਜੀ। ਹੂੰ ਹਾਰ ਗਏ ਸੀਗੇ।
ਤੇ ਹੁਣ ਉਮੀਦ ਹੈ ਕਿ ਗਿਆਰਾਂ ਸਾਲ ਬਾਅਦ ਅਸੀਂ ਫਾਈਨਲ ਦੇ ਵਿੱਚ ਪਹੁੰਚੇ ਹਾਂ ਔਰ ਇਸ ਵਾਰ ਆਈ ਪੀ ਐਲ ਨੂੰ ਚੈਂਪੀਅਨ ਤਾਂ ਨਵਾਂ ਮਿਲਣ ਵਾਲਾ, ਇਹ ਤਾਂ ਕਨਫਰਮ ਹੋ ਗਿਆ, ਕਿਉਂਕਿ ਆਰ ਸੀ ਬੀ ਨਹੀਂ ਅੱਜ ਤੱਕ ਜਿੱਤੀ, ਪੰਜਾਬ ਨਹੀਂ ਅੱਜ ਤੱਕ ਜਿੱਤੀ।
ਪਹੁੰਚੇ ਆ। ਹੂੰ ਹੂੰ ਪੰਜਾਬ ਨੇ ਜਿੱਤਿਆ।
ਇਹ ਦੋਨਾਂ ਟੀਮਾਂ ਚੋਂ ਜਿਹੜੀ ਵੀ ਟੀਮ ਜਿੱਤੇਗੀ ਉਹ ਟੀਮ ਜਿਹੜੀ ਆ ਪਹਿਲੀ ਚੈਂਪੀਅਨ ਜਿਹੜਾ ਨਵਾਂ ਨਵਾਂ ਫਸਵਾਂ ਮੁਕਾਬਲਾ।
ਹੂੰ ਮੁਕਾਬਲਾ ਫਿਰ ਫਸ ਫਸਵਾਂ ਹੋਣ ਵਾਲਾ ਜੀ। ਹੂੰ
ਔਰ ਇਹ ਚੀਜ਼ ਭੁੱਲ ਜਾਏ ਆਰ ਸੀ ਬੀ ਕਿ ਜੇ ਤੁਸੀਂ ਨਿਊ ਚੰਡੀਗੜ੍ਹ ਦੇ ਵਿੱਚ ਜਿੱਤ ਕੇ ਆ ਜਾਓਗੇ ਉੱਥੇ ਵੀ ਜਿੱਤ ਜਾਓਗੇ। ਨਿਊ ਚੰਡੀਗੜ੍ਹ ਦੀ ਪਿੱਚ ਔਰ ਉੱਥੇ ਦੀ ਪਿੱਚ, ਗੁਜਰਾਤ ਦੀ ਪਿੱਚ ਦੇ ਵਿੱਚ ਬਹੁਤ ਸਾਰਾ ਫਰਕ ਆ ਔਰ ਉਹ ਪਿੱਚ ਬਹੁਤ ਜ਼ਿਆਦਾ ਫਲੈਟ ਚੱਲਦੀ ਆ, ਸਕੋਰ ਉੱਥੇ ਜ਼ਿਆਦਾ ਬਣਦਾ।
ਫਰਕ ਹੈ। ਹੂੰ ਹੂੰ
ਪੰਜਾਬ ਨਿਊ ਚੰਡੀਗੜ੍ਹ ਦੀ ਪਿੱਚ ਜਿਹੜੀ ਆ, ਨਵਾਂ ਸਟੇਡੀਅਮ ਆ, ਨਵੀਂ ਗਰਾਊਂਡ ਆ, ਇਸ ਕਰਕੇ ਉੱਥੇ ਬਾਲ ਜ਼ਿਆਦਾ ਘੁੰਮਦੀ ਸੀ, ਬਾਲ ਟੱਪਾ ਪੈਣ ਤੋਂ ਬਾਅਦ ਮੂਵ ਹੁੰਦੀ ਸੀ, ਅੰਦਰ ਨਿਕਲ ਗਈ ਬਾਹਰ ਨਿਕਲ ਗਈ, ਸਵਿੰਗ ਹੁੰਦੀ ਸੀ।
ਹੂੰ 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 ਜੀ। ਹੂੰ
ਇਸ ਕਰਕੇ ਗੁਜਰਾਤ ਦੇ ਵਿੱਚ ਐਸੀਆਂ ਪ੍ਰਸਥਿਤੀਆਂ ਨਹੀਂ ਆ, ਪੰਜਾਬ ਉੱਥੇ ਖਤਰਨਾਕ ਸਾਬਤ ਹੋਏਗੀ।
ਹੂੰ ਤੇ ਪੰਜਾਬ ਵਾਸੀ ਇਸ ਗੱਲ ਤੋਂ ਤਾਂ ਰਾਹਤ ਮੰਨਦੇ ਆ ਕਿ ਜਿਹੜਾ ਪੰਜਾਬ ਕਿੰਗਸ ਹੈ ਫਿਨਾਲੇ ਤੱਕ ਪਹੁੰਚ ਚੁੱਕਾ ਹੈ। ਹੁਣ ਇਹ ਤਾਂ ਕੱਲ ਹੀ ਇਸ ਦਾ ਪਤਾ ਲੱਗੇਗਾ ਕਿ ਆਈ ਪੀ ਐਲ ਦਾ ਖਿਤਾਬ ਕੌਣ ਆਪਣੇ ਨਾਮ ਲਗਵਾਉਂਦਾ। ਪਰ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰੀਏ, ਕੋਵਿਡ ਉੱਨੀ ਨੇ ਮੁੜ ਤੋਂ ਦਸਤਕ ਦੇ ਦਿੱਤੀ ਹੋਈ ਆ, ਤੇ ਜੇ ਦੇਸ਼ ਭਰ ਦੀ ਆਪਾਂ ਗੱਲ ਕਰੀਏ ਉਨਤਾਲੀ ਸੌ ਤੋਂ ਵੱਧ ਜਿਹੜੇ ਆ ਮਾਮਲੇ ਦਰਜ ਕੀਤੇ ਜਾ ਚੁੱਕੇ ਨੇ, ਜਿਹਦੇ ਵਿੱਚ ਕੇਰਲਾ, ਦਿੱਲੀ, ਮਹਾਰਾਸ਼ਟਰ ਵਿੱਚ ਜ਼ਿਆਦਾ ਵੱਧ ਮਾਮਲੇ ਆ।
ਹੂੰ ਬਿਲਕੁਲ
ਹਾਲਾਂਕਿ ਸਿਹਤ ਵਿਭਾਗ ਨੇ ਜਾਰੀ ਕੀਤੀ ਹੋਈ ਐਡਵਾਈਜ਼ਰੀ ਕਿ ਸਥਿਤੀ ਹੈ ਜਿਹੜੀ ਨਿਯੰਤਰਣ ਨਿਯੰਤਰਣ ਦੇ ਵਿੱਚ ਆ, ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਕੋਵਿਡ ਦਾ ਨਾਮ ਆਉਂਦਾ ਆ, ਇੱਕ ਦਿਲ ਤੇ ਦਸਤਕ ਹੋ ਜਾਂਦੀ ਆ ਡਰ ਦੀ, ਭੈ ਦੀ, ਕਿਉਂਕਿ ਉਹ ਜਿਹੜਾ ਟਾਈਮ ਹੰਢਾਇਆ ਲੋਕਾਂ ਨੇ ਜਾਂ ਦੇਸ਼ ਨੇ ਹੰਢਾਇਆ ਹੈ ਜਾਂ ਜਾਂ ਆਲ ਓਵਰ ਵਰਲਡ ਨੇ ਹੰਢਾਇਆ, ਉਹ ਕਿਤੇ ਨਾ ਕਿਤੇ ਬਹੁਤ ਮਾੜੀ ਪਰਿਸਥਿਤੀ ਨੂੰ ਜਿਹੜਾ ਹੈ ਪ੍ਰਸਤੁਤ ਕਰਦਾ ਸੀ।
ਨਹੀਂ ਹੂੰ ਬਿਲਕੁਲ ਬਿਲਕੁਲ ਬਿਲਕੁਲ। ਕੋਵਿਡ ਦਾ ਤਾਂ ਨਾਮ ਹੀ ਇੰਨਾ ਭੈੜਾ ਹੋ ਗਿਆ ਬਈ ਤੁਸੀਂ ਕਹੋ ਵੀ ਜਦੋਂ ਕੋਈ ਬੰਦਾ ਨਾਂ ਸੁਣ ਲੈਂਦਾ ਵੀ ਉਹ ਹੋ ਯਾਰ ਕਰੋਨਾ, ਤੇ ਉਹਦੇ ਜਾਨ ਨਿਕਲ ਜਾਂਦੀ ਹੈ।
ਮਹਾਂਮਾਰੀ। ਹੂੰ
ਉਹ ਬੰਦੇ ਕਈ ਤਾਂ ਉਹਦੇ ਕਰੋਨਾ ਦੇ ਨਾਮ ਤੋਂ ਹੀ ਮਰ ਗਏ।
ਇਦਾਂ ਦੀਆਂ ਦਿਖਾਈਆਂ ਹੋਈਆਂ ਕਿ ਬੰਦਾ ਉਸ ਚੀਜ਼ ਨੂੰ ਹਲੇ ਤੱਕ ਜ਼ਿਹਨ 'ਚੋਂ ਗਈਆਂ ਨਹੀਂ ਹੈਗੀਆਂ, ਕਿਤੇ ਨਾ ਕਿਤੇ ਦਿਮਾਗ 'ਚ ਨੇ।
ਮਤਲਬ ਕਈ ਬਜ਼ੁਰਗ ਤਾਂ ਵਿਚਾਰੇ ਇਦਾਂ ਦੇ ਸੀ ਜਿਨ੍ਹਾਂ ਦੀ ਇਮਿਊਨਿਟੀ ਜਿਹੜੀ ਵੀਕ ਸੀਗੀ, ਉਹ ਕਰੋਨਾ ਦਾ ਨਾਮ ਸੁਣ ਕੇ ਜੇ ਚਾਰ ਛਿੱਕਾਂ ਲੱਗ ਗਈਆਂ ਤੇ ਉਹ ਦਬਕੇ ਤਬਕ ਕੇ ਮਰ ਗਏ ਵਿਚਾਰੇ, ਕਿੰਨੀ ਹਾਂ, ਸੋਚ ਕੇ ਹੀ ਮਰ ਗਏ।
ਮਰ ਗਏ, ਸੋਚ ਕੇ ਮਰ ਗਏ।
ਮਤਲਬ ਕਰੋਨਾ ਦਾ ਨਾਮ ਹੀ ਇਦਾਂ ਦਾ। ਔਰ ਉਸ ਮੌਕੇ ਦੇ ਉੱਤੇ ਹੁਣ ਜਦੋਂ ਦੇਸ਼ ਦੇ ਵਿੱਚ ਦੇਖੋ ਦੋ ਜੂਨ ਰਾਤ ਅੱਠ ਵਜੇ ਇੱਕ ਬੁਲੇਟਿਨ ਜਾਰੀ ਕੀਤਾ ਗਿਆ। ਆਈ ਸੀ ਐਮ ਆਰ, ਸਾਡੀ ਜਿਹੜੀ Indian Council of Medical Research, ਹਾਂ, ਜਿਹੜੀ ਉਹ ਉਹ ਸਾਡੀ ਸੰਸਥਾ ਹੈ, ਉਹ ਭਾਰਤ ਦੇ ਵਿੱਚ ਮੈਡੀਕਲ ਸਹੂਲਤਾਂ ਨੂੰ ਲੈ ਕੇ ਜਾਂ ਫਿਰ ਤੁਸੀਂ ਕਹੋ ਕਿ ਕੋਈ ਮਹਾਮਾਰੀ ਜਦੋਂ ਫੈਲਦੀ ਹੈ ਤੇ ਉਹਦੇ ਉੱਤੇ ਰਿਸਰਚ ਕਰਦੀ ਹੈ, ਦਵਾਈਆਂ ਬਣਦੀਆਂ, ਨਵੇਂ-ਨਵੇਂ ਵੇਰੀਐਂਟ ਆਉਂਦੇ ਆ, ਉਹਨਾਂ ਦੇ ਉੱਤੇ ਰਿਸਰਚ ਕੀਤੀ ਜਾਂਦੀ। ਆਈ ਸੀ ਐਮ ਆਰ ਦੇ ਵੱਲੋਂ ਬੀਤੇ ਕੱਲ ਵੀ, ਬੀਤੀ ਰਾਤ ਵੀ ਇੱਕ ਅੱਠ ਵਜੇ ਰਾਤ ਤੱਕ ਦਾ ਬੁਲੇਟਿਨ ਜਾਰੀ ਕੀਤਾ ਗਿਆ, ਜਿਸ ਬੁਲੇਟਿਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਨਤਾਲੀ ਸੌ ਪਚੱਤਰ ਕੁ ਸ਼ਾਇਦ ਉਨਤਾਲੀ ਸੌ ਕੁਛ ਜਿਹੜੇ ਕੇਸ ਆ ਉਹ ਸਾਹਮਣੇ ਆਏ ਆ ਪੂਰੇ ਦੇਸ਼ ਦੇ ਵਿੱਚੋਂ, ਔਰ ਉਹਦੇ ਵਿੱਚ ਤੀਹ ਦੇ ਕਰੀਬ ਸ਼ਾਇਦ ਮੌਤਾਂ ਹੋ ਗਈਆਂ, ਪੱਚੀ ਤੀਹ ਦੇ ਕਰੀਬ ਮੌਤਾਂ, ਪੱਚੀ ਤੀਹ ਦੇ ਕਰੀਬ ਮੌਤਾਂ ਵੀ ਹੋ ਗਈਆਂ। ਇਹ ਉਹਨਾਂ ਦੀ ਐਡਵਾਈਜ਼ਰੀ ਜਿਹੜੀ ਇਹ ਜਿਹੜੀ ਉਹਨਾਂ ਨੇ ਬੁਲੇਟਿਨ ਜਾਰੀ ਕੀਤਾ, ਇਹ ਉਹ ਵਾਲੇ ਤੱਥ ਹੁੰਦੇ ਆ ਜਿਹਦੇ ਵਿੱਚ ਕਿੰਤੂ ਪਰੰਤੂ ਨਹੀਂ ਹੈ। ਉਸ ਤੋਂ ਬਾਅਦ ਉਹ ਅੱਠ ਵਜੇ ਰਾਤ ਦਾ ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਉਸ ਤੋਂ ਬਾਅਦ ਵੀ ਹੋ ਸਕਦਾ ਵੀ ਦੋ ਚਾਰ ਮੌਤਾਂ ਹੋਈਆਂ ਹੋਈਆਂ ਹੋਣ, ਇਸ ਕਰਕੇ ਕੱਲ ਰਾਤ ਅੱਠ ਵਜੇ ਤੱਕ ਦਾ ਬੁਲੇਟਿਨ ਜਿਹੜਾ ਸੀਗਾ ਉਹਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੇਸ ਵਧੇ ਨੇ। ਔਰ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਜਿਹੜੇ ਕੇਸ ਵਧੇ ਨੇ ਉਹ ਕੇਰਲ ਦੇ ਵਿੱਚ ਚੌਦਾਂ ਸੌ ਤੋਂ ਵੱਧ ਚੌਦਾਂ ਸੌ ਤੋਂ ਵੱਧ ਕੇਸ ਹੋ ਗਿਆ ਕੇਰਲ ਦੇ ਵਿੱਚ।
ਗਏ ਨੇ ਜੀ, ਅੰਕੜਾ ਪਾਰ ਹੋਈ ਜਾ ਰਿਹਾ,
ਔਰ ਦੂਸਰੇ ਨੰਬਰ ਦੇ ਉੱਤੇ ਮਹਾਰਾਸ਼ਟਰ, ਉੱਥੇ ਵੀ ਪੰਜ ਸੌ ਦੇ ਕਰੀਬ ਕੇਸ ਜਿਹੜੇ ਨੇ ਉਹ ਪਹੁੰਚ ਗਏ ਨੇ, ਪੰਜ ਸੌ ਪੰਜ ਛੇ ਹੋ ਚੁੱਕੇ ਹੁਣ ਤੱਕ ਫਿਲਹਾਲ ਤੱਕ। ਔਰ ਮਹਾਰਾਸ਼ਟਰ ਦੇ ਵਿੱਚ ਬੀਤੇ ਕੱਲ੍ਹ ਹੀ ਦੋ ਦਿਨਾਂ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਲੋਕਾਂ ਦੇ ਕੋਵਿਡ ਟੈਸਟ ਵੀ ਕਰ ਦਿੱਤੇ ਗਏ ਹੈ। ਮਤਲਬ ਉੱਥੇ ਮੁਹਿੰਮ ਚਲਾ ਦਿੱਤੀ ਗਈ ਹੈ, ਕਿਉਂਕਿ ਜਿਹੜੇ ਮਹਾਨਗਰ ਹੈ ਸਾਡੇ, ਚਾਹੇ ਦਿੱਲੀ ਤੁਸੀਂ ਲਗਾਓ, ਮਹਾਰਾਸ਼ਟਰ ਲਗਾਓ ਲਗਾਓ ਕਲਕੱਤਾ ਲਗਾਓ, ਮਹਾਨਗਰਾਂ ਦੇ ਵਿੱਚ ਲੋਕ ਵੱਖ-ਵੱਖ ਸਟੇਟਸ ਤੋਂ ਆ ਕੇ ਰਹਿੰਦੇ ਆ ਔਰ ਫੋਰਨਰਸ ਬਹੁਤ ਆਉਂਦੇ ਆ ਉੱਥੇ, ਟੂਰਿਸਟ ਬਹੁਤ ਆਉਂਦੇ ਆ। ਇਸ ਕਰਕੇ ਇਹਨਾਂ ਇਹਨਾਂ ਦੇ ਇਹਨਾਂ ਸਟੇਟਸ ਦੇ ਵਿੱਚ, ਇਹਨਾਂ ਸ਼ਹਿਰਾਂ ਦੇ ਵਿੱਚ ਡਰ ਥੋੜਾ ਜ਼ਿਆਦਾ ਵੱਧ ਜਾਂਦਾ, ਕੇਰਲ ਦੇ ਵਿੱਚ ਜਿਹੜੇ ਇਹ ਕੇਸ ਜ਼ਿਆਦਾ ਇੰਨੇ ਵਧੇ ਆ, ਹੁਣ ਉੱਥੇ ਐਡਵਾਈਜ਼ਰੀ ਜਾਰੀ ਕੀਤੀ, ਐਡਵਾਈਜ਼ਰੀ ਜਾਰੀ ਕਰਕੇ ਮਾਸਕ ਪਾਣਾ ਜ਼ਰੂਰੀ ਕਰ ਦਿੱਤਾ, ਜੋ ਪਹਿਲਾਂ ਇੰਸਟਰਕਸ਼ਨ ਸੀਗੀਆਂ, ਉਹ ਫੋਲੋ ਕਰਨ ਦੇ ਲਈ ਕਹਿ ਦਿੱਤਾ ਗਿਆ ਕੇਰਲ ਦੇ ਵਿੱਚ ਮਾਸਕ ਪਾਓ ਤੁਸੀਂ, ਜੇ ਤੁਹਾਨੂੰ ਖੰਘ ਹੈ, ਜ਼ੁਕਾਮ ਹੈ, ਤੁਹਾਡੇ ਸੀਨੇ ਦੇ ਵਿੱਚ ਦਰਦ ਹੁੰਦਾ, ਜਿਹੜੇ
ਜ਼ਿਆਦਾ ਵਧੀਆ ਆ। ਜੋ ਪਹਿਲਾਂ ਇੰਸਟਰਕਸ਼ਨ ਸੀ ਉਹਨੂੰ ਫੋਲੋ ਸਿੰਪਟਮਸ ਜਿਹੜੇ ਸੀਗੇ ਉਹ ਰਿਵਾਈਂਡ ਕਰਵਾ ਦਿੱਤੇ ਗਏ।
ਹਾਂ ਵੀ ਜੇ ਤੁਹਾਨੂੰ ਉਹ ਚੀਜ਼ ਕੋਈ ਲੱਗਦੀ ਹੈ ਤੇ ਤੁਸੀਂ ਉਹਦੇ ਲਈ ਜਲਦ ਤੋਂ ਜਲਦ ਸੰਪਰਕ ਕਰੋ, ਮਹਾਰਾਸ਼ਟਰ ਹੋ ਗਿਆ।
ਸੰਪਰਕ ਕਰੋ।
ਹੁਣ ਪੰਜਾਬ ਦੇ ਲੋਕ ਤਾਂ ਇਹ ਜਾਣਨਾ ਚਾਹੁੰਦੇ ਹੋਣਗੇ ਵੀ ਪੰਜਾਬ ਦੀ ਕੀ ਸਥਿਤੀ ਹੈ ਇਸ ਟਾਈਮ। ਸੋ ਜਿਹੜੇ ਪੰਜਾਬ ਦੇ ਲੋਕ ਇਸ ਟਾਈਮ ਦੇਖ ਰਹੇ ਨੇ ਉਹਨਾਂ ਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਹੜੇ ਉਨਤਾਲੀ ਸੌ ਕੁਛ ਕੇਸਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚ ਮੌਤਾਂ ਦਾ ਜ਼ਿਕਰ ਕਰ ਰਹੇ ਹਾਂ, ਉਹਦੇ ਵਿੱਚੋਂ ਪੰਜਾਬ ਦੇ ਵਿੱਚ ਸਿਰਫ ਫਿਲਹਾਲ ਛੇ ਕੇਸ ਨੇ। ਪੰਜਾਬ ਦੇ ਲੋਕਾਂ ਨੂੰ ਡਰਨ ਦੀ ਲੋੜ ਨਹੀਂ, ਡਰਨ ਦੀ ਲੋੜ ਭਾਰਤ ਦੇ ਲੋਕਾਂ ਨੂੰ ਵੀ ਨਹੀਂ ਹੈ। ਆਈ ਸੀ ਐਮ ਆਰ ਦੇ ਜਿਹੜੇ ਡੀ ਜੀ ਨੇ, ਆਈ ਸੀ ਐਮ ਆਰ ਦੇ ਡੀ ਜੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਡਾਕਟਰ ਰਾਜੀਵ ਬਹਿਲ ਨੇ ਸ਼ਾਇਦ, ਮੈਂ ਜੇ ਮੈਨੂੰ ਨਾਮ ਨਹੀਂ ਉਹਨਾਂ ਦਾ ਮੈਂ ਭੁੱਲਦਾ, ਉਹਨਾਂ ਦੇ ਵੱਲੋਂ ਬੀਤੇ ਕੱਲ ਇੱਕ ਮੀਡੀਆ ਅਦਾਰੇ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਨੇ ਇਹ ਦੱਸਿਆ ਕਿ ਡਰਨ ਦੀ ਲੋੜ ਨਹੀਂ ਹੈ, ਇਹ ਹਲਕੇ ਫੁਲਕੇ ਸਿੰਪਟਮਸ ਨੇ, ਇਹ ਵੇਰੀਐਂਟ ਨੇ, ਚਾਰ ਵੇਰੀਐਂਟਸ ਦਾ ਉਹਨਾਂ ਨੇ ਜ਼ਿਕਰ ਕੀਤਾ ਜਿਹੜੇ ਸਾਡੇ ਨੋਟਿਸ ਦੇ ਵਿੱਚ ਆਏ ਆ, ਔਰ ਇਹ ਇੰਨੇ ਜ਼ਿਆਦਾ ਖਤਰਨਾਕ ਨਹੀਂ ਹੈ। ਇਦਾਂ ਦੇ ਇਦਾਂ ਦੇ ਜਿਹੜੇ ਸਿੰਪਟਮਸ ਜਿਹੜੇ ਆ ਉਹ ਆਮ ਟਾਈਮਾਂ ਦੇ ਉੱਤੇ ਵੀ ਪਾਏ ਜਾਂਦੇ ਹੋ ਜਾਂਦੇ ਆ, ਕੋਈ ਵੱਡੀ ਗੱਲ ਨਹੀਂ ਹੈ, ਪੈਨਿਕ ਹੋਣ ਦੀ ਲੋੜ ਨਹੀਂ ਹੈ। ਔਰ ਸਭ ਤੋਂ ਵੱਡੀ ਗੱਲ, W H O World Health Organization ਜਿਹੜੀ ਆ, ਜਿਹਦੇ ਵੱਲੋਂ ਦੋ ਹਜ਼ਾਰ ਵੀਹ ਦੇ ਵਿੱਚ, ਜਦੋਂ ਉੱਨੀ ਦੇ ਵਿੱਚ ਕਰੋਨਾ ਆਇਆ, ਦੋ ਹਜ਼ਾਰ ਵੀਹ ਦੇ ਵਿੱਚ ਜਾ ਕੇ ਡਬਲਯੂ ਐਚ ਓ ਦੇ ਵੱਲੋਂ ਇਹਨੂੰ ਵੈਸ਼ਵਿਕ ਮਹਾਮਾਰੀ ਜਿਹੜੀ ਐਲਾਨ ਦਿੱਤੀ ਸੀ, ਘੋਸ਼ਿਤ ਕਰ ਦਿੱਤੀ ਗਈ ਸੀ।
ਹੂੰ
ਡਬਲਯੂ ਐਚ ਓ ਦੇ ਵੱਲੋਂ ਵੀ ਇਹਦੀ ਜਾਣਕਾਰੀ ਆਈ ਹੈ ਕਿ ਕੇਸ ਚਾਹੇ ਥੋੜੇ ਥੋੜੇ ਵੱਧ ਰਹੇ ਨੇ ਕਈ ਦੇਸ਼ਾਂ ਦੇ ਵਿੱਚ, ਪਰ ਇਹ ਵੈਸ਼ਵਿਕ ਮਹਾਮਾਰੀ ਨਹੀਂ ਹੈ, ਇਹਦੇ ਤੋਂ ਡਰਨ ਦੀ ਲੋੜ ਨਹੀਂ ਹੈ, ਇਹ ਨਾਰਮਲ ਹੈ।
ਇਹਦੇ ਵੇਰੀਐਂਟ ਜਿਹੜੇ ਆ ਰਹੇ ਆ ਇੰਨੇ ਖਤਰਨਾਕ ਨਹੀਂ ਆ, ਪਰ ਫਿਰ ਵੀ ਆਪਾਂ ਨੂੰ ਸਾਵਧਾਨ ਹੋ ਕੇ ਚੱਲਣ ਦੀ ਜ਼ਰੂਰਤ
ਚੱਲਣ ਦੀ ਲੋੜ ਆ। ਔਰ ਉਹਨਾਂ ਨੇ ਵੇਰੀਐਂਟਸ ਦਾ ਵੀ ਜੇ ਜ਼ਿਕਰ ਕੀਤਾ, ਮੈਂ ਸ਼ਾਇਦ ਮੈਂ ਵੇਰੀਐਂਟ ਵੀ ਦੇਖ ਰਿਹਾ ਸੀ ਉਹਦੇ, ਔਰ ਉਹਨਾਂ ਨੇ ਵੇਰੀਐਂਟ ਦਾ ਵੀ ਵਿਸਤਾਰ ਦੇ ਵਿੱਚ ਉਹਦੇ ਉਸ ਚੀਜ਼ ਦਾ ਵੀ ਜ਼ਿਕਰ ਕੀਤਾ ਵੀ ਤੁਹਾਨੂੰ ਇਹ ਵੇਰੀਐਂਟ ਜਿਹੜੇ ਨਾਰਮਲ ਵੇਰੀਐਂਟ ਆ, ਇਹਨਾਂ ਵੇਰੀਐਂਟਸ ਤੋਂ ਡਰਨ ਦੀ ਲੋੜ ਨਹੀਂ ਆ। ਮੈਂ ਜੇ ਵੇਰੀਐਂਟਸ ਉਹਨਾਂ ਦੇ ਇੱਕ ਦੋ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂ ਤੇ ਆਈ ਸੀ ਐਮ ਆਰ ਦੇ ਡਾਇਰੈਕਟਰ ਰਾਜੀਵ ਬਹਿਲ ਹੀ ਨੇ, ਮੈਂ ਜਿਨ੍ਹਾਂ ਦਾ ਜ਼ਿਕਰ ਕੀਤਾ ਹੁਣੇ, ਔਰ ਉਹਨਾਂ ਨੇ ਦੱਸਿਆ ਕਿ ਦੱਖਣ ਤੇ ਪੱਛਮੀ ਭਾਰਤ ਦੇ ਵਿੱਚ ਜਿਹੜੇ ਵੇਰੀਐਂਟ ਦੇਖੇ ਗਏ ਆ, ਇਹਦੇ ਵਿੱਚ ਹੈਗਾ L F seven,
ਹੂੰ
X F G, J N one ਔਰ N B point one point eight point one series ਆ ਇਹ ਚਾਰ ਦੀ ਨਵੇਂ ਵੇਰੀਐਂਟ ਇਹ ਵੇਰੀਐਂਟ ਜਿਹੜੇ ਉਹਨਾਂ ਨੇ ਦੱਸਿਆ, ਔਰ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਡਰਨ ਦੀ ਲੋੜ ਨਹੀਂ ਆ।
ਹੂੰ ਜੀ ਜੀ, ਚਾਰ ਵੇਰੀਐਂਟ ਉਹਨਾਂ ਨੇ ਦੱਸੇ ਆ।
ਔਰ ਅਸੀਂ ਅੱਜ ਦਾ ਪ੍ਰੋਗਰਾਮ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਵੀ ਇਸੇ ਕਰਕੇ ਕਰ ਰਹੇ ਹਾਂ ਕਿ ਬਹੁਤ ਸਾਰੇ ਲੋਕਾਂ ਦੇ ਘਬਰਾ ਗਏ ਲੋਕ ਲੋਕਾਂ ਦੇ ਸਾਡੀ ਕੋਸ਼ਿਸ਼ ਇਹ ਹੁੰਦੀ ਆ ਕਿ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਚੀਜ਼ਾਂ ਦੇ ਉੱਤੇ ਜ਼ਿਕਰ ਕਰਦੇ ਹਾਂ ਜਿਹੜੇ ਸਾਡੇ ਦਰਸ਼ਕ ਕਈ ਵਾਰੀ ਕਹਿ ਦਿੰਦੇ ਕਿ ਤੁਸੀਂ ਇਹਦੇ ਉੱਤੇ ਚਰਚਾ ਜ਼ਰੂਰ ਕਰੋ ਵੀ ਇਹਦੇ ਮੌਜੂਦਾ ਹਾਲਾਤ ਕੀ ਨੇ, ਮੌਜੂਦਾ ਹਾਲਾਤ ਕੀ ਨੇ, ਲੋਕਾਂ ਨੂੰ ਪਤਾ ਲੱਗੇ।
ਘਬਰਾ ਗਏ ਆ ਲੋਕ, ਮੌਜੂਦਾ ਹਾਲਾਤ
ਤੇ ਇਸ ਕਰਕੇ ਕੇਸ ਜ਼ਰੂਰ ਆਏ ਨੇ, ਉਨਤਾਲੀ ਸੌ ਕੇਸ ਆਏ ਨੇ, ਪਰ ਤੁਸੀਂ ਇਹ ਚੀਜ਼ ਮੰਨ ਕੇ ਚੱਲੋ ਕਿ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਦੇਸ਼ ਹੈ ਇਹ, ਕੋਈ ਉਹ ਦੇਸ਼ ਨਹੀਂ ਹੈ ਵੀ ਜਿਹਦੇ ਕੁਝ ਕੁ ਲੱਖ ਲੋਕ ਨੇ ਤੇ ਉਹਦੇ ਵਿੱਚੋਂ ਉਨਤਾਲੀ ਕੇਸ ਆ ਜਾਣ।
ਹੂੰ
ਉਨਤਾਲੀ ਸੌ ਕੇਸ ਬਹੁਤ ਜ਼ਿਆਦੇ ਨੇ, ਕੇਸ ਜ਼ਿਆਦੇ ਨੇ, ਪਰ ਜਦੋਂ ਅਸੀਂ ਇਹਨਾਂ ਨੂੰ ਪਰਸੈਂਟੇਜ ਕੱਢਾਂਗੇ ਆਬਾਦੀ ਦੇ ਹਿਸਾਬ ਦੇ ਨਾਲ, ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੋਵੇ ਤੇ ਉਨਤਾਲੀ ਸੌ ਕੇਸ, ਇਹ ਤਾਂ ਕੁਛ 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 ਪੁਆਇੰਟ ਹੀ ਰਹਿ ਜਾਂਦੇ ਆ।
ਤੇ ਜੇ ਅਸੀਂ ਗੱਲ ਕੀਤੀ ਜਾਈਏ ਜਿਹੜੇ ਨਵੇਂ ਵੇਰੀਐਂਟ ਆਏ ਆ, ਕਿ ਜਿੱਦਾਂ ਹੁਣ ਬਜ਼ੁਰਗਾਂ ਦੀ ਅਸੀਂ ਗੱਲ ਕੀਤੀ ਹੈ, ਤੁਸੀਂ ਕਹਿੰਦੇ ਹੋ ਪੈਨਿਕ ਹੋ ਜਾਂਦੇ ਆ ਕਿ ਕਿਤੇ ਨਾ ਕਿਤੇ ਦਿਲ ਹਾਰ ਜਾਂਦੇ, ਉਸ ਚੀਜ਼ ਤੋਂ ਵੀ ਉਹਨਾਂ ਨੂੰ ਇਫੈਕਟ ਹੁੰਦਾ ਆ। ਤੇ ਜਿੱਦਾਂ ਹੁਣ ਇਹ ਵੇਰੀਐਂਟ ਆਏ ਆ ਨਵੇਂ, ਠੀਕ ਹੈ, ਬਜ਼ੁਰਗ ਤੇ ਬੱਚਿਆਂ ਨੂੰ ਇਸ ਚੀਜ਼ ਦਾ ਖਾਸ ਖਿਆਲ ਰੱਖਣ ਦੀ ਲੋੜ ਹੈ।
ਹਾਂ, ਉਹ ਦੇਖੋ, ਉਹ ਤਾਂ ਕਹਿ ਹੀ ਰਹੇ ਆ ਕਿ ਭੀੜ ਭਾੜੇ ਵਾਲੇ ਇਲਾਕੇ ਦੇ ਵਿੱਚ ਤੁਸੀਂ ਨਾ ਜਾਓ, ਡਿਸਟੈਂਸ ਬਣਾ ਕੇ ਰੱਖੋ,
ਮੈਂ ਉਹੀ ਕਹਿ ਰਹੀ ਹਾਂ, ਚਾਹੇ ਸਥਿਤੀ ਕੰਟਰੋਲ ਦੇ ਵਿੱਚ ਆ, ਪਰ
ਆਪਣੇ ਇਹਤਿਆਤਨ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਨਹੀਂ ਇਹ ਚੀਜ਼ ਹਲੇ ਕਹੀ ਹੋਈ। ਅਸੀਂ ਇਹ ਨਹੀਂ ਕਹਿੰਦੇ ਕਿ ਪੰਜਾਬ ਸਰਕਾਰ ਨੇ ਜਾਂ ਪੰਜਾਬ ਦੇ ਸਿਹਤ ਵਿਭਾਗ ਨੇ ਅਸੀਂ ਕੋਈ ਜਾਣਕਾਰੀ ਦਿੱਤੀ, ਐਸਾ ਨਹੀਂ ਹੈ। ਪਰ ਕੇਰਲ, ਮਹਾਰਾਸ਼ਟਰ, ਦਿੱਲੀ ਇਦਾਂ ਦੀਆਂ ਥਾਵਾਂ ਦੇ ਉੱਪਰ ਇਹਨਾਂ ਚੀਜ਼ਾਂ ਦੇ ਬਾਰੇ ਜ਼ਰੂਰ ਦੱਸਿਆ ਜਾ ਰਿਹਾ ਕਿ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਨਾ ਜਾਓ। ਜੇ ਤੁਹਾਨੂੰ ਇਦਾਂ ਦਾ ਕੋਈ ਸਿੰਪਟਮਸ ਨਜ਼ਰ ਆਂਦਾ, ਤੁਸੀਂ ਉਹਦੇ ਲਈ ਸਿਹਤ ਵਿਭਾਗ ਦੀ ਟੀਮ ਦੇ ਨਾਲ ਸੰਪਰਕ ਕਰੋ। ਪੰਜਾਬ ਦੇ ਵਿੱਚ ਸਿਰਫ ਛੇ ਕੇਸ ਨੇ, ਪਰ ਜੇ ਅਸੀਂ ਇਸ ਚੀਜ਼ ਦੀ ਪਾਲਣਾ ਕਰਾਂਗੇ ਤੇ ਨੁਕਸਾਨ ਕਿਸੇ ਦਾ ਨਹੀਂ ਹੈ।
ਅੱਛਾ ਨਵੀਨ ਜੀ, ਮੈਂ ਇੱਕ ਇਹ ਵੀ ਦਰਸ਼ਕਾਂ ਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਸਾਡੇ ਪ੍ਰੋਗਰਾਮ ਦੇ ਮਾਧਿਅਮ ਰਾਹੀਂ, ਕਿ ਜਿਹੜੇ ਜਿਹੜੇ ਲੋਕ ਨੇ ਪੰਜਾਬ ਤੋਂ ਬਾਹਰ ਯਾਤਰਾ ਕਰ ਰਹੇ ਨੇ ਜਾਂ ਕਿਤੇ ਜਾ ਰਹੇ ਨੇ, ਉਹ ਉੱਥੇ ਜਾ ਕੇ ਜਿੱਦਾਂ ਉਹਨਾਂ ਨਾਲ ਤਾਲਮੇਲ ਹੁੰਦਾ ਲੋਕਾਂ ਨਾਲ, ਦੂਜੇ ਸ਼ਹਿਰਾਂ ਦੇ ਲੋਕਾਂ ਨਾਲ ਤਾਲਮੇਲ ਹੁੰਦਾ, ਤੇ ਉਹ ਜਦੋਂ ਵਾਪਸ ਆਪਣੇ ਪੰਜਾਬ ਚ ਆਉਂਦੇ ਨੇ ਤੇ ਉਹ ਆਪਣੀ ਜਿਹੜੀ ਆ ਜਾਂਚ ਜ਼ਰੂਰ ਕਰਵਾਉਣ।
ਹਾਂ,
ਇਹ ਜੇ ਆਪਣੇ ਆਪਣੇ ਹਾਂਜੀ,
ਫੈਲਣ ਦਾ ਕਾਰਨ ਕੀ ਹੈ? ਕਿ ਹੁਣ ਪੰਜਾਬ ਤੋਂ ਕੋਈ, ਮੰਨ ਲਓ ਪੰਜਾਬ ਤੋਂ ਕੋਈ ਟਰੈਵਲ ਕਰਨ ਦੇ ਲਈ ਕੇਰਲ ਗਿਆ ਹੋਇਆ,
ਮੈਂ ਉਹੀ ਕਹਿ ਰਹੀ ਹਾਂ, ਜਿਹੜਾ ਟਰੈਵਲ ਕਰ ਰਿਹਾ ਉਹਨੂੰ ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਪਵੇਗਾ ਆਪਣੇ ਹੀ ਤੌਰ ਤੇ।
ਜਦੋਂ ਇੱਕ ਸੂਬੇ ਤੋਂ ਦੂਸਰੇ ਸੂਬੇ ਦੇ ਵਿੱਚ ਜਾਂ ਇੱਕ ਦੇਸ਼ ਤੋਂ ਦੂਸਰੇ ਦੇਸ਼ ਦੇ ਵਿੱਚ ਜਾਂਦਾ, ਤੁਸੀਂ ਤੁਹਾਨੂੰ ਯਾਦ ਹੋਏਗਾ
ਜਿਹੜਾ ਕੋਵਿਡ ਹੈ ਆਇਆ ਵੀ ਦੂਸਰੇ ਦੇਸ਼ਾਂ ਤੋਂ ਹੀ ਹੈ ਭਾਰਤ 'ਚ।
ਤੋਂ ਹੁਣ ਤੁਸੀਂ ਹੁਣ ਤੁਸੀਂ ਦੇਖੋ ਕਿ ਜਦੋਂ ਕੋਵਿਡ ਆਇਆ ਤੇ ਸਾਰੇ ਦੇਸ਼ਾਂ ਨੇ ਸਭ ਤੋਂ ਪਹਿਲਾਂ ਕੀ ਕੀਤਾ? ਏਅਰਲਾਈਨਸ ਬੰਦ ਕੀਤੀਆਂ ਆਪਣੀਆਂ ਚੀਨ ਵਾਲੇ ਜਾਣ ਵਾਲੇ ਜਹਾਜ਼ਾਂ ਨੂੰ ਬੰਦ ਕੀਤਾ, ਚੀਨ ਤੋਂ ਆਉਣ ਵਾਲੇ ਜਹਾਜ਼ਾਂ ਨੂੰ ਬੰਦ ਕੀਤਾ।
ਜੀ,
ਕਾਰਨ ਕੀ ਸੀ ਕਿ ਜਿਹੜੇ ਉੱਥੇ ਲੋਕ ਉੱਥੋਂ ਆਏ ਨੇ ਉਹ ਉਹ ਨਾਲ ਲੈ ਕੇ ਆਏ ਸਿੰਪਟਮਸ ਉਹਦੇ।
ਸਿੰਪਟਮਸ ਉਹਦੇ ਲੈ।
ਇਸੇ ਤਰੀਕੇ ਦੇ ਨਾਲ ਸੂਬਿਆਂ ਦੀਆਂ ਸਥਿਤੀਆਂ ਵੀ ਆ। ਹੁਣ ਪੰਜਾਬ ਦੇ ਵਿੱਚ ਅਸੀਂ ਕਹਿੰਦੇ ਪੰਜਾਬ ਦੇ ਵਿੱਚ ਕੇਸ ਹੈ ਨਹੀਂ, ਪਰ ਕੱਲ ਨੂੰ ਇੱਕ ਜੱਥਾ ਕੋਈ ਇੱਥੇ ਧਾਰਮਿਕ ਯਾਤਰਾ ਕਰਨ ਦੇ ਲਈ ਜਾਂ ਕੋਈ ਬਿਜ਼ਨਸ ਦੇ ਲਈ ਜੇ ਉਹ ਉਹਦੇ ਸਿੰਪਟਮਸ ਉਹਦੇ ਵਿੱਚ ਹੈਗੇ ਆ ਤੇ ਸਿੰਪਟਮਸ ਕਿਸੇ ਦੇ ਵਿੱਚ ਆਉਣ ਨੂੰ ਟਾਈਮ ਨਹੀਂ ਲੱਗਦਾ।
ਜਾਂਦਾ ਹੈ, ਕੋਈ ਬਿਜ਼ਨਸ ਡੀਲ ਲਈ ਜਾਂਦਾ ਜੀ,
ਇਸ ਕਰਕੇ ਇਹਤਿਆਤਨ ਤੌਰ ਦੇ ਉੱਤੇ ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਜਿਹੜਾ ਉਹ ਰੱਖਣਾ ਚਾਹੀਦਾ, ਪਰ ਡਰਨ ਦੀ ਲੋੜ ਕੋਈ ਨਹੀਂ ਹੈ। ਕੋਈ ਪੰਜਾਬ ਦੇ ਵਿੱਚ ਐਸਾ ਪੈਨਿਕ ਫੈਲਾਉਣ ਦੀ ਲੋੜ ਨਹੀਂ ਹੈ। ਪੰਜਾਬ ਦੇ ਵਿੱਚ ਸਥਿਤੀਆਂ ਪੰਜਾਬ ਸਰਕਾਰ, ਪੰਜਾਬ ਸਿਹਤ ਵਿਭਾਗ ਦੇ ਵੱਲੋਂ ਪੂਰੀ ਉਹਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਔਰ ਸਿਹਤ ਮੰਤਰੀ ਦੇ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਹਸਪਤਾਲਾਂ ਨੂੰ ਐਡਵਾਈਜ਼ਰੀਆਂ ਜਾਰੀ ਨੇ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਹੋਈਆਂ ਨੇ ਕਿ ਕੋਈ ਵੀ ਸਥਿਤੀ ਜੇ ਇਦਾਂ ਦੀ ਬਣਦੀ ਹੈ
ਉਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ, ਉਹ ਤਿਆਰ ਬਰ ਤਿਆਰ ਨੇ।
ਬਿਲਕੁਲ ਬਿਲਕੁਲ,
ਸਥਿਤੀ ਜੇ ਇਦਾਂ ਦੀ ਹੋ ਵੀ ਜਾਂਦੀ ਹੈ ਤੇ ਉਹਨੂੰ ਨਿਰੰਤਰ ਕੰਟਰੋਲ ਕੀਤਾ ਜਾ ਸਕਦਾ,
ਕੰਟਰੋਲ ਕੀਤਾ ਜਾ। ਹੁਣ ਤੁਸੀਂ ਦੇਖੋ ਨਾ, ਕੋਈ ਬਰਸਾਤੀ ਮੌਸਮ ਹੁੰਦਾ, ਬਰਸਾਤੀ ਮੌਸਮ ਦੇ ਵਿੱਚ ਕਈ ਤਰੀਕੇ ਦੀਆਂ ਬਿਮਾਰੀਆਂ ਜਿਹੜੀਆਂ, ਪਾਣੀ ਜਿਹੜਾ ਖੜਾ ਹੋ ਜਾਂਦਾ ਉਹਦੇ ਨਾਲ ਮਲੇਰੀਆ ਹੋ ਗਿਆ, ਕਈ ਬਿਮਾਰੀਆਂ ਹੋ ਜਾਂਦੀਆਂ, ਇਹ ਮਹਾਮਾਰੀ ਵੀ ਹੁੰਦੀ ਹੈ। ਤੇ ਇਹਦਾ ਦਾ ਸਮੇਂ-ਸਮੇਂ ਦੇ ਉੱਪਰ ਜਦੋਂ ਮੌਸਮ ਦੇ ਵਿੱਚ ਤਬਦੀਲੀ ਹੁੰਦੀ ਹੈ ਜਾਂ ਹੁਣ ਇਹ ਵੇਰੀਐਂਟ ਜਿਹੜੇ ਨਵੇਂ ਆਏ ਨੇ ਇਹਦੇ ਬਾਰੇ ਵੀ ਸਾਡੇ ਆਈ ਸੀ ਐਮ ਆਰ ਜਿਹੜਾ ਸਾਡਾ ਵਿਭਾਗ ਹੈ ਉਹਦੇ ਵੱਲੋਂ ਆਉਣ ਵਾਲੇ ਟਾਈਮ 'ਚ ਜਲਦੀ ਇਹਦੀ ਵੀ ਪੁਸ਼ਟੀ ਕਰ ਦਿੱਤੀ ਜਾਏਗੀ ਵੀ ਇਹ ਕਿਉਂ ਆਇਆ। ਨਾਲ ਹੀ ਉਹਨਾਂ ਨੇ ਕਹਿ ਦਿੱਤਾ ਕਿ ਜੇ ਹੋਰ ਇੱਕ ਗੱਲ, ਬਹੁਤ ਸਾਰੇ ਲੋਕਾਂ ਦੇ ਦਿਲ ਦੇ ਵਿੱਚ ਇਹ ਗੱਲ ਹੋਏਗੀ ਕਿ ਕੀ ਜਿਹੜੀ ਕੋਵਿਡ ਵੈਕਸੀਨ ਦੀ ਪਹਿਲਾਂ ਭਾਰਤ ਦੇ ਵੱਲੋਂ ਮੈਡੀਸਿਨ ਬਣਾਈ ਗਈ ਸੀ, ਡੋਜ਼ ਬਣਾਈ ਗਈ ਸੀ, ਤਿਆਰ ਕੀਤੀ ਗਈ ਸੀ, ਕੀ ਉਹ ਇਹਦੇ ਉੱਤੇ ਕਾਰਗਰ ਹੋਏਗੀ ਕਿ ਨਹੀਂ ਹੋਏਗੀ? ਡਾਕਟਰ ਰਾਜੀਵ ਬਹਿਲ ਜਿਹੜੇ ਆਈ ਸੀ ਐਮ ਆਰ ਦੇ ਡੀ ਜੀ ਨੇ, ਉਹਨਾਂ ਨੇ ਕੱਲ ਇਹ ਗੱਲ ਕਹੀ ਹੈ। ਉਹਨਾਂ ਨੇ ਉਹ ਕਹਿੰਦੇ ਕਿ ਅਸੀਂ ਹਲੇ ਫਿਲਹਾਲ ਉਹ ਵੇਰੀਐਂਟ ਦੇਖ ਰਹੇ ਹਾਂ ਵੀ ਕਿਹੜੇ ਵੇਰੀਐਂਟ ਆ, ਉਹ ਸਾਡੀ ਜਿਹੜੀ ਵੈਕਸੀਨ ਬਣੀ ਹੋਈ ਆ ਉਹ ਇਹਦੇ ਉੱਤੇ ਕੰਮ ਕਰੇਗੀ ਕਿ ਨਹੀਂ ਕਰੇਗੀ, ਉਹ ਦੇਖ ਰਹੇ ਆ। ਪਰ ਜੇ ਉਹ ਉਹ ਕੰਮ ਨਹੀਂ ਵੀ ਕਰਦੀ ਤੇ ਅਸੀਂ ਸਾਡੇ ਕੋਲ ਸਾਰਾ ਸਿਸਟਮ ਤਿਆਰ ਪਿਆ, ਅਸੀਂ ਬਹੁਤ ਜਲਦ ਇਸ ਵੇਰੀਐਂਟ ਵਾਲੀ ਦਵਾਈ ਵੀ ਬਣਾ ਦਾਂਗੇ ਜੇ ਲੋੜ ਪੈਂਦੀ ਆ ਤਾਂ। ਫਿਲਹਾਲ ਲੋੜ ਨਹੀਂ ਹੈ, ਜੇ ਲੋੜ ਪੈਂਦੀ ਹੈ ਤੇ ਸਾਡੀ ਤਿਆਰੀ ਐਸ ਆਈ ਸੀ ਐਮ ਆਰ ਦੀ ਪੂਰੀ ਹੈ, ਹਾਂ, ਮਤਲਬ ਅਸੀਂ ਜਲਦ ਹੀ ਉਹਦੇ ਤੇ ਜੇ ਲੋੜ ਪੈਂਦੀ ਹੈ ਤੇ ਅਸੀਂ ਉਹਦੇ ਤੇ ਉਹ ਜਿਹੜੀ ਦੋ ਨਵੀਂ ਉਹ ਦਵਾਈ ਹੋਏਗੀ, ਬਣ ਜਾਏਗੀ।
ਐਕਸਪੈਰੀਮੈਂਟ ਤੇ ਟੈਸਟਿੰਗ ਹੋ ਰਹੀ ਹੈ। ਅੱਛਾ ਹੂੰ ਅੱਛਾ, ਸਰਕਾਰ ਵੱਲੋਂ ਤੇ ਜਿਹੜੇ ਸਿਹਤ ਵਿਭਾਗ ਵੱਲੋਂ ਆਪਣੀਆਂ ਪੂਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਹੋਈਆਂ, ਤੇ ਹੁਣ ਕਿਤੇ ਨਾ ਕਿਤੇ ਗੱਲ ਲੋਕਾਂ ਤੇ ਆ ਜਾਂਦੀ। ਜੇ ਇੰਡੀਵਿਜੂਅਲੀ ਅਸੀਂ ਗੱਲ ਕਰੀਏ, ਲੋਕਾਂ ਨੂੰ ਇਹਤਿਆਤਨ ਤੌਰ ਤੇ ਆਪਣੇ ਜਿਹੜੇ ਪ੍ਰੀਕਾਸ਼ਨਸ ਆਪ ਲੈਣੇ ਚਾਹੀਦੇ, ਜਿਵੇਂ ਕਿ ਦੱਸਿਆ ਗਿਆ ਸੀ ਮਾਸਕ ਲਗਾਉਣਾ ਜ਼ਰੂਰੀ ਆ, ਤੇ ਹੋ ਹੋ ਸਕੇ ਤਾਂ ਤੁਸੀਂ ਮਾਸਕ ਲਗਾਓ, ਭੀੜ ਭਾੜ ਵਾਲੇ ਇਲਾਕੇ ਵਿੱਚ ਜਾਣ ਤੋਂ ਬਚੋ, ਮੀਟਰ ਡਿਸਟੈਂਸ ਮੇਨਟੇਨ ਕਰੋ।
ਹੂੰ ਬਿਲਕੁਲ,
ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਆਪ ਹੀ ਜ਼ਿਹਨ ਵਿੱਚ ਰੱਖ ਕੇ ਜਾਣਾ ਪੈਣਾ।
ਬਿਲਕੁਲ। ਹਾਂ, ਇਹ ਦੇਖੋ, ਉਦੋਂ ਜਦੋਂ ਕੋਵਿਡ ਆਇਆ ਦੋ ਹਜ਼ਾਰ ਉੱਨੀ ਦੇ ਵਿੱਚ, ਮਤਲਬ ਦੋ ਹਜ਼ਾਰ ਵੀਹ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਸਾਨੂੰ ਪਤਾ ਲੱਗਾ ਵੀ ਕਰੋਨਾ ਆ ਗਿਆ।
ਹੂੰ ਉਸ ਚੀਜ਼ ਦਾ ਹਾਲੇ ਤੱਕ ਪ੍ਰਭਾਵ ਖਤਮ ਨਹੀਂ ਹੋਇਆ।
ਹਾਂ,
ਰੁਜ਼ਗਾਰ ਦੇ ਰੁਜ਼ਗਾਰ ਜਿਹੜੇ ਸੀਗੇ ਉਹ ਚਲੇ ਗਏ ਲੋਕਾਂ ਦੇ ਹੱਥੋਂ।
ਬਿਲਕੁਲ
ਆਰਥਿਕ ਜੇ ਗੱਲ ਕੀਤੀ ਜਾਵੇ, ਆਰਥਿਕ ਸਥਿਤੀ ਦਾ ਵੀ ਬਹੁਤ ਪ੍ਰਭਾਵ ਪਿਆ ਸੀ ਇਸ ਚੀਜ਼ ਦਾ।
ਬਹੁਤ ਪ੍ਰਭਾਵ ਪਿਆ।
ਬੱਚਿਆਂ ਦੇ ਜਿਹੜੇ ਪੜ੍ਹ ਰਹੇ ਸੀ ਉਸ ਟਾਈਮ, ਉਹਨਾਂ ਦੇ ਕਰੀਅਰ ਤੇ ਵੀ ਬਹੁਤ ਜ਼ਿਆਦਾ ਅਸਰ ਪਿਆ ਸੀਗਾ।
ਹੂੰ ਮੈਂ ਕਹਿੰਦਾ ਜੀ, ਮਤਲਬ ਉਹ ਇੱਕ ਤਰੀਕੇ ਦੀ ਜੰਗ ਹੀ ਸੀ, ਉਹ ਜੰਗ ਹੀ ਸੀ ਜਿਹੜੀ ਦੁਨੀਆ ਨੇ ਲੜੀ ਆ, ਔਰ ਜੰਗ ਦੇ ਵਿੱਚ ਸ਼ਾਇਦ ਇੰਨੀਆਂ ਮੌਤਾਂ ਨਹੀਂ ਹੁੰਦੀਆਂ ਜਿੰਨੀਆਂ ਮੌਤਾਂ ਕੋਵਿਡ ਦੇ ਵਿੱਚ ਹੋ ਗਈਆਂ, ਮੌਤਾਂ ਹੋਈਆਂ।
ਜੰਗ ਗਈ ਸੀਗੀ। ਹੂੰ ਹੂੰ ਲੱਖਾਂ ਦੇ ਹਿਸਾਬ ਨਾਲ ਮੌਤਾਂ ਹੋਈਆਂ ਸੀ ਉਸ ਟਾਈਮ। ਹੂੰ
ਤੁਸੀਂ ਦੇਖੋ, ਇਹਤਿਆਤਨ ਤੌਰ ਦੇ ਉੱਤੇ ਜਿਹੜੇ ਚੰਗੇ ਲੋਕ ਨੇ, ਚੰਗੇ ਲੋਕ ਮਤਲਬ ਮੈਂ ਵੈਸੇ ਨੇਚਰ ਵਾਈਜ਼ ਨਹੀਂ ਗੱਲ ਕਰ ਰਿਹਾ, ਚੰਗੇ ਲੋਕ ਜਿਹੜੇ ਪੈਸਿਆਂ ਵੱਲੋਂ ਚੰਗੇ ਨੇ, ਜਿਹਨਾਂ ਕੋਲ ਚਾਰ ਪੈਸੇ ਹੈ, ਉਹ ਆਪਣਾ ਕਿੱਦਾਂ ਧਿਆਨ ਰੱਖਦੇ।
ਹੂੰ ਜੀ ਜੀ ਡਾਈ ਜੀ। ਹੂੰ
ਹੁਣ ਤੁਸੀਂ ਦੇਖੋ ਕਿ ਆਈ ਪੀ ਐਲ ਦੇ ਮੁਕਾਬਲੇ ਚੱਲਦੇ ਪਏ ਆ, ਗੁਜਰਾਤ ਗੁਜਰਾਤ ਜਦੋਂ ਪਹੁੰਚਦੀ ਹੈ ਬੰਗਲੌਰ ਦੀ ਟੀਮ, ਤੇ ਵਿਰਾਟ ਕੋਹਲੀ ਦੀ ਇੱਕ ਵੀਡੀਓ ਵਾਇਰਲ ਹੋਈ, ਵਿਰਾਟ ਵਿਰਾਟ ਕੋਹਲੀ ਦੇ ਅਨੁਸ਼ਕਾ ਸ਼ਰਮਾ ਦੇ ਮਾਸਕ ਲੱਗਾ ਹੋਇਆ, ਮਤਲਬ ਕਿ ਪ੍ਰੀਕਾਸ਼ਨ ਹੀ ਆ।
ਜੀ। ਹੂੰ ਹੂੰ ਤੁਸੀਂ ਇਹ ਦੇਖੋ ਜੇ ਹਾਂ ਪ੍ਰੀਕਾਸ਼ਨ ਹੈ, ਪਤਾ ਹੈ ਕਿ ਸਥਿਤੀ ਉੱਥੇ ਦਿੱਲੀ ਵਗੈਰਾ ਦੀ ਇੱਦਾਂ ਦੀ ਹੈ, ਕਿਉਂਕਿ ਉਹ ਇੱਕ ਸੂਬੇ ਤੋਂ ਦੂਸਰੇ ਸੂਬੇ ਸਟੇਟ ਵਿੱਚ ਜਾਂਦੇ ਆ, ਉਹਨਾਂ ਨੂੰ ਪਤਾ ਹੈ ਕਿ ਇਹ ਚੀਜ਼ਾਂ ਸਾਡੇ ਲਈ ਕੰਪਲਸਰੀ ਹੈ।
ਹਾਂ, ਤੇ ਔਰ ਲੱਖਾਂ ਲੋਕਾਂ ਨੇ ਉਹਨਾਂ ਨੂੰ ਹਾਈ ਹੈਲੋ ਕਰਨ ਦੇ ਲਈ ਸੜਕਾਂ ਦੇ ਉੱਤੇ ਖੜੇ ਹੋਣਾ, ਉਹਨਾਂ ਨੇ ਜਿੱਥੋਂ ਨਿਕਲ ਕੇ ਜਾਣਾ, ਪਤਾ ਨਹੀਂ ਹੁੰਦਾ ਵੀ ਕੌਣ ਬੰਦਾ ਕਿੱਦਾਂ ਹੋਵੇ।
ਸੜਕਾਂ ਤੇ ਜੀ ਜੀ ਹੂੰ
ਮਤਲਬ ਆਪਣੇ ਆਪ ਦਾ ਧਿਆਨ ਰੱਖਣਾ।
ਜੀ ਹੂੰ
ਜਿਹੜੇ ਮੈਂ ਉਹੀ ਕਹਿ ਰਿਹਾ ਨਾ ਵੀ ਜਿਹੜੇ ਲੋਕਾਂ ਦੇ ਕੋਲ ਚਾਰ ਪੈਸੇ ਹੈ, ਜਿਹੜੇ ਹਰੇਕ ਚੀਜ਼ ਨੂੰ ਪੁਗਾ ਸਕਦੇ ਆ, ਉਹ ਤਾਂ ਅੱਜ ਵੀ ਮਾਸਕ ਲਗਾ ਕੇ, ਤੁਸੀਂ ਵਿਰਾਟ ਕੋਹਲੀ ਦੀਆਂ ਦੋ ਦਿਨ ਪਿਛਲੀਆਂ ਫੋਟੋਆਂ ਵੀਡੀਓਜ਼ ਕੱਢ ਕੇ ਦੇਖੋ, ਅਨੁਸ਼ਕਾ ਸ਼ਰਮਾ ਵਿਰਾਟ ਕੋਹਲੀ ਗੱਡੀ 'ਚ ਉਤਰ ਰਹੇ, ਉਹਨਾਂ ਦੇ ਮਾਸਕ ਲੱਗਾ।
ਹੂੰ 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 ਹੂੰ
ਇਹ ਨਹੀਂ ਪਤਾ ਕਿ ਉਹਨਾਂ ਦੀ ਟੀਮ ਮੈਨੇਜਮੈਂਟ ਨੇ ਕਿਹਾ ਹੋਵੇ, ਹੋ ਸਕਦਾ ਕਿ ਕੋਈ ਸਾਡਾ ਪਲੇਅਰ ਬਿਮਾਰ ਨਾ ਹੋ ਜਾਵੇ, ਫਾਈਨਲ ਖੇਡਣਾ ਵੱਡੀ ਗੱਲ ਹੈ।
ਹੂੰ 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 ਕਿਉਂਕਿ ਤੁਸੀਂ ਇਹ ਦੇਖ ਲਓ, ਪਿਛਲੇ ਹੀ ਮਹੀਨੇ ਜਿਹੜੇ ਆ ਵਿਰਾਟ ਕੋਹਲੀ ਤੇ ਅਨੁਸ਼ਕਾ ਸ਼ਰਮਾ ਜਿਹੜੇ ਆ ਪ੍ਰੇਮਾਨੰਦ ਮਹਾਰਾਜ ਜੀ ਕੋ ਗਏ, ਉਦੋਂ ਵੀ ਉਹਨਾਂ ਨੇ ਮਾਸਕ ਜਿਹੜਾ ਅਨਿਵਾਰੀਏ ਇਸ ਚੀਜ਼ ਨੂੰ ਉਹਨਾਂ ਨੇ ਹਾਂ ਅਨਿਵਾਰੀਏ ਕੀਤਾ ਹੋਇਆ ਕਿ ਇਹ ਮਾਸਕ ਲਗਾਉਣਾ ਜ਼ਰੂਰੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਥਿਤੀ ਕੀ ਬਣਦੀ ਜਾ ਰਹੀ ਹੈ।
ਸੋ ਹਾਂ, ਬਿਲਕੁਲ ਇਹਤਿਆਤਨ ਤੌਰ ਤੇ, ਹਾਂ
ਹੋ ਸਕਦਾ ਹੈ ਕੰਟਰੋਲ 'ਚ ਪ੍ਰੋਪਰ ਤਰੀਕੇ ਨਾਲ ਆ ਜਾਵੇ, ਪਰ ਹੋ ਸਕਦਾ ਇੱਕ ਪਰਸੈਂਟ ਅਸੀਂ ਉੱਧਰ ਨੂੰ ਵੀ ਜਾ ਸਕਦੇ ਕਿ ਕੋਵਿਡ ਨੇ ਜਿੱਦਾਂ ਦੇ ਹਾਲਾਤ ਪੈਦਾ ਕਰ ਦਿੱਤੇ ਸੀ, ਉਹ ਉਸ ਤਰ੍ਹਾਂ ਦੇ ਹਾਲਾਤ ਨਾ ਪੈਦਾ ਹੋਣ।
ਬਿਲਕੁਲ।
ਇਸ ਕਰਕੇ ਸਾਨੂੰ ਕਿਤੇ ਨਾ ਕਿਤੇ ਆਪ ਹੀ ਧਿਆਨ ਰੱਖਣਾ ਪੈਣਾ ਆ,
ਦੇਖੋ, ਧਿਆਨ ਰੱਖੋਗੇ ਤੁਹਾਡਾ ਆਪਣਾ ਹੀ ਫਾਇਦਾ।
ਕਿਉਂਕਿ ਸਿਹਤ ਵਿਭਾਗ ਵੱਲੋਂ ਤਾਂ ਇਹ ਸਾਰੀਆਂ ਚੀਜ਼ਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਉਹਨਾਂ ਨੇ ਆਕਸੀਜਨ ਦੀ ਮਾਤਰਾ ਹਸਪੀਟਲਾਂ 'ਚ ਵਧਾ ਦਿੱਤੀ ਹੈ, ਬੈੱਡਾਂ ਦੇ ਸਾਰੀ ਉਹਨਾਂ ਨੇ ਸਰਵਿਸ ਤਿਆਰ ਬਰ ਤਿਆਰ ਰੱਖੀ ਹੋਈ ਹੈ।
ਹਾਂ ਬਿਲਕੁਲ,
ਪਰ ਕਿਤੇ ਨਾ ਕਿਤੇ ਜਿਹੜੇ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਨੇ ਜਾਂ ਪੰਜਾਬ ਵਾਸੀ ਜਾਂ ਜਿੱਥੋਂ ਵੀ ਤੁਸੀਂ ਸਾਨੂੰ ਦੇਖ ਰਹੇ ਹੋ, ਅਸੀਂ ਤੁਹਾਨੂੰ ਖਾਸ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਤੁਸੀਂ ਆਪਣਾ ਧਿਆਨ ਆਪ ਰੱਖੋ, ਪ੍ਰੀਕਾਸ਼ਨਸ ਦਾ ਪ੍ਰੀਕਾਸ਼ਨਸ ਜਿਹੜੇ ਵਰਤੋਂ ਵਿੱਚ ਲਿਆਓ।
ਹਾਂ ਬਿਲਕੁਲ ਬਿਲਕੁਲ। ਅੱਜ ਪੰਜਾਬ ਸਰਕਾਰ ਦੀ ਇੱਕ ਅਹਿਮ ਬੈਠਕ ਵੀ ਆ, ਕੈਬਨਿਟ ਦੀ ਬੈਠਕ ਆ, ਔਰ ਉਸ
ਹੂੰ ਜੀ, ਕੈਬਨਿਟ ਜੀ। ਮੈਂ ਇਸੇ ਗੱਲ ਤੇ ਆ ਰਹੀ ਸੀ, ਮੈਂ ਪੁੱਛਣਾ ਸੀਗਾ ਤੁਹਾਨੂੰ ਕਿ ਅੱਜ ਉਹਨਾਂ ਦੇ ਘਰ ਰਿਹਾਇਸ਼ 'ਚ ਸੀਐਮ ਦੇ ਕੈਬਨਿਟ ਮੰਤਰੀ ਹੂੰ
ਹਾਂ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਤੇ ਜਿਹੜੀ ਕੈਬਨਿਟ ਦੀ ਬੈਠਕ ਆ, ਉਸ ਬੈਠਕ ਦੇ ਵਿੱਚ ਹਾਲਾਂਕਿ ਲੁਧਿਆਣਾ ਪੱਛਮੀ ਚੋਣ ਨੂੰ ਲੈ ਕੇ ਕੁਝ ਫੈਸਲੇ ਕੀਤੇ ਜਾ ਸਕਦੇ ਆ, ਉਮੀਦ ਹੈ, ਔਰ ਮਜੀਠਾ ਸ਼ਰਾਬ ਜਿਹੜਾ ਉਹ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲੋਕਾਂ ਦੀ ਮੌਤ ਹੋਈ ਸੀ, ਹੋ ਸਕਦਾ ਉਹਦੇ ਉੱਤੇ ਕੋਈ ਵਿਚਾਰ ਚਰਚਾ ਹੋਏ।
ਜੀ ਕੀਤੇ ਜਾ ਸਕਦੇ ਨੇ ਜੀ। ਲੋਕਾਂ ਦੀ ਜਿਹੜੀ ਮੌਤ ਹੋਈ ਸੀ। ਹੂੰ
ਏਜੰਡਾ ਤੇ ਸਰਕਾਰ ਨੇ ਨਹੀਂ ਦਿੱਤਾ, ਹਾਲਾਂਕਿ ਜਦੋਂ ਕੈਬਨਿਟ ਦੀ ਬੈਠਕ ਹੁੰਦੀ ਹੈ ਤੇ ਇੱਕ ਏਜੰਡਾ ਦਿੱਤਾ ਜਾਂਦਾ ਵੀ ਇਸ ਏਜੰਡੇ ਦੇ ਉੱਤੇ ਗੱਲ ਹੋਏਗੀ।
ਹੂੰ ਦਿੱਤਾ ਜਾਂਦਾ ਹੈ ਜੀ।
ਏਜੰਡਾ ਇੱਕ ਦੋ ਦੇ ਦਿੱਤੇ ਤੇ ਦੇ ਦਿੱਤੇ ਜਾਂਦੇ ਨੇ ਏਜੰਡੇ, ਪਰ ਗੱਲ ਭਾਵੇਂ ਦਸ ਗੱਲਾਂ ਤੇ ਹੋ ਜੇ, ਪਰ ਇਸ ਦਾ ਏਜੰਡਾ ਨਹੀਂ ਸਾਹਮਣੇ ਆਇਆ ਵੀ ਕਿਸ ਏਜੰਡੇ ਦੇ ਉੱਤੇ ਚਰਚਾ ਹੋਣੀ ਆ।
ਜੀ। ਹੂੰ ਹੂੰ
ਉਮੀਦ ਹੈ ਕਿ ਲੁਧਿਆਣਾ ਪੱਛਮੀ, ਪਰ ਜੋ ਹਾਲਾਤ ਬਣੇ ਹੋਏ ਨੇ ਸੂਬਿਆਂ ਦੇ ਵਿੱਚ, ਦੂਸਰੇ ਸੂਬਿਆਂ ਦੇ ਵਿੱਚ, ਪੰਜਾਬ ਦੇ ਵਿੱਚ ਨਹੀਂ, ਉਹਨੂੰ ਦੇਖਦੇ ਹੋਏ ਹੋ ਸਕਦਾ ਕਿ ਕੋਈ ਇਹਦੇ ਲਈ ਵੀ, ਕਰੋਨਾ ਦੇ ਲਈ ਵੀ ਵੀ ਤੁਸੀਂ ਇਹਤਿਆਤਨ ਤੌਰ, ਹਾਂ ਇਹਤਿਆਤਨ ਤੌਰ ਦੇ ਉੱਤੇ।
ਹੂੰ ਦੂਸਰੇ ਸੂਬੇ 'ਚ ਪੰਜਾਬ ਨੂੰ ਪ੍ਰੋਟੈਕਟ ਹੂੰ ਜੀ, ਪੰਜਾਬ ਨੂੰ ਸੁਰੱਖਿਅਤ ਰੱਖਣ ਲਈ ਜੀ।
ਹੁਣ ਤੁਸੀਂ ਦੇਖੋ ਨਾ ਵੀ ਪਰਸੋਂ ਸਾਡੇ ਕੋਈ ਪਾਕਿਸਤਾਨ ਨੇ ਹਮਲਾ ਥੋੜ੍ਹਾ ਕੀਤਾ, ਪਰ ਅਸੀਂ ਮੌਕ ਡਰਿਲ ਕੀਤੀ ਹੈ ਨਾ, ਬਲੈਕ ਆਊਟ ਕੀਤਾ ਨਾ, ਤਿਆਰੀ ਆ, ਅਭਿਆਸ ਆ।
ਹੂੰ ਜੀ, ਹੂੰ ਹੂੰ ਤਿਆਰੀ ਆ।
ਤੇ ਜੇ ਦੂਸਰੇ ਸੂਬਿਆਂ ਦੇ ਵਿੱਚ ਕੇਸ ਵਧੇ ਆ, ਜੇ ਪੰਜਾਬ ਸਰਕਾਰ ਕੋਈ ਐਡਵਾਈਜ਼ਰੀ ਜਾਰੀ ਕਰ ਦੇਵੇ ਕਿ ਤੁਸੀਂ ਮਾਸਕ ਲਗਾਓ ਜਾਂ ਭੀੜ ਭਾੜੇ ਵਾਲੇ ਇਲਾਕੇ ਦੇ ਵਿੱਚ ਜਾਣ ਤੋਂ ਬਚੋ, ਜਾਂ ਫਿਰ ਜੇ ਤੁਹਾਨੂੰ ਖੰਘ, ਜ਼ੁਕਾਮ, ਸੀਨੇ 'ਚ ਦਰਦ, ਇੱਦਾਂ ਦੀ ਕੋਈ ਪ੍ਰੋਬਲਮਸ ਹੁੰਦੀਆਂ, ਤੁਸੀਂ ਡਾਕਟਰ ਨੂੰ ਸੰਪਰਕ ਕਰੋ, ਇੱਦਾਂ ਦੀ ਵੀ ਕੋਈ ਗੱਲ ਆ ਸਕਦੀ ਆ ਵੀ ਉਹ ਇਹਤਿਆਤਨ ਤੌਰ ਦੇ ਉੱਤੇ ਕਹਿ ਸਕਦੇ, ਇਹਦੇ ਵਿੱਚ ਕੋਈ ਨੁਕਸਾਨ ਤਾਂ ਹੈ ਨਹੀਂ।
ਹੂੰ ਜਾਣ ਤੋਂ ਬਚੋ। ਹੂੰ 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 ਅੱਛਾ, ਜੇ ਤੁਸੀਂ ਹੁਣ ਗੱਲ ਕੀਤੀ ਹੈ ਕਿ ਲੋਕਾਂ ਨੂੰ ਜਿਹੜੇ ਨਾਰਮਲ ਸਿੰਪਟਮ, ਮੈਂ ਉਸ ਉਸ ਉਹਦੀ ਵੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਜਿਹੜਾ ਪ੍ਰਭਾਵ ਰਿਹਾ ਕੋਵਿਡ ਦਾ, ਮੈਂ ਉਦੋਂ ਦੀ ਵੀ ਗੱਲ ਕਰ ਰਹੀ ਹਾਂ। ਅੱਛਾ, ਲੋਕਾਂ ਨੂੰ ਜਦੋਂ ਇੱਦਾਂ ਦੇ ਸਿੰਪਟਮ ਸੀ, ਬਹੁਤੇ ਲੋਕੀ ਤਾਂ ਡਰਦੇ ਉਸ ਟਾਈਮ, ਕਹਿੰਦੇ ਇੱਕ ਮੌਤ ਦਾ ਟੰਡ ਵੀ ਹੋਇਆ ਸੀਗਾ ਕਿ ਇੱਦਾਂ ਲੱਖਾਂ 'ਚ ਮੌਤਾਂ ਹੋਈਆਂ ਸੀ।
ਹੂੰ
ਅੱਛਾ, ਲੋਕੀ ਇਹਨਾਂ ਸਿੰਪਟਮ ਤੋਂ ਡਰਦੇ, ਕਈ ਤਾਂ ਜਾਂਦੇ ਨਹੀਂ ਹੈਗੇ ਜਾਂਚ ਕਰਵਾਉਣ।
ਹੂੰ
ਲੋਕੀ ਡਰਦੇ ਆ ਕਿ ਕਿਉਂਕਿ ਕਈ ਵਾਰ ਸੁਣਨ 'ਚ ਆਇਆ ਕਿ ਸਾਡੇ ਇੱਦਾਂ ਕੋਵਿਡ ਨਹੀਂ ਸੀਗਾ ਸਾਡੇ ਕਿਸੇ ਕਰੀਬੀ ਨੂੰ, ਪਰ ਹੋਸਪਿਟਲ 'ਚ ਜਾਣ ਕਰਕੇ ਉੱਥੇ ਪੇਸ਼ੈਂਟ ਸੀ, ਤਾਂ ਕਰਕੇ ਸਾਡੇ ਜਿਹੜੇ ਆ ਵਾਇਰਸ ਫੈਲ ਗਿਆ ਤੇ ਸਾਡੇ ਕਰੀਬੀ ਸਾਡੇ ਤੋਂ ਜਾਂਦੇ ਲੱਗੇ।
ਹਾਂ, ਦੇਖੋ ਉਹ ਤਾਂ ਫਿਰ ਨੈਚੁਰਲੀ ਗੱਲ ਆ ਨਾ ਕਿ ਡਰ ਵੀ ਆ ਤੇ ਇਦਾਂ ਹੋਇਆ ਵੀ ਆ।
ਲੋਕੀ ਡਰਦੇ ਆ ਜੀ। ਹੂੰ ਹੋਇਆ ਵੀ ਆ ਇਹ।
ਜਦੋਂ ਹੁਣ ਤੁਸੀਂ ਇੱਕ ਥਾਂ ਦੇ ਉੱਤੇ ਚਲੇ ਗਏ ਜਿੱਥੇ ਪਹਿਲੇ ਹੀ ਕਰੋਨਾ ਵਾਇਰਸ ਦੇ ਦਸ ਬੰਦੇ ਬੈਠੇ ਆ, ਤੇ ਤੁਸੀਂ ਸਹੀ ਬੰਦਾ ਵੀ ਗਿਆ ਤੇ ਨੈਚੁਰਲੀ ਗੱਲ ਆ ਵੀ ਮਾਸਕ ਵੀ ਪਾਇਆ, ਤੁਹਾਡਾ ਕਿਤੇ ਹੱਥ ਲੱਗ ਗਿਆ ਹੋਏਗਾ, ਵਾਇਰਸ ਆ ਉਹ ਹਵਾ ਦੇ ਵਿੱਚ ਹੀ ਜਾ ਰਿਹਾ।
ਹੂੰ ਜੀ, ਦਸ ਬੰਦੇ ਬੈਠੇ ਆ, ਜੇ ਉਹ ਵਾਇਰਸ ਹੀ ਆ ਤੇ ਉਹ ਫੈਲਣਾ ਹੀ ਆ। ਹੂੰ ਜਾ ਰਿਹਾ ਆ,
ਤੇ ਹੁਣ ਕਈ ਲੋਕ ਤਾਂ ਜਾਂਚ ਕਰਵਾਉਣ ਡਰਦੇ ਮਾਰੇ ਇਸ ਕਰਕੇ ਨਹੀਂ ਸੀ ਜਾ ਰਹੇ ਵੀ ਸਾਨੂੰ ਨਾ ਹੋ ਜਾਵੇ, ਕਈ ਤਾਂ ਡਰਦੇ ਮਾਰੇ ਇਸ ਕਰਕੇ ਨਹੀਂ ਜਾਂਦੇ, ਕਹਿੰਦੇ ਭਾਜੀ ਉਹ ਗਲ ਦੇ ਵਿੱਚ ਉਹ ਸੁਰਾਖ ਜਿਹਾ ਮਾਰਿਆ, ਕਹਿੰਦੇ ਭਾਜੀ ਗਲ ਛਿੱਲ ਦਿੱਤਾ।
ਡਰਦੇ ਆ ਜੀ। ਜੀ, ਉਹੀ ਡਰ ਕਿਸੇ ਨਾ ਕਿਸੇ ਤਰੀਕੇ ਉਹਨਾਂ ਦੇ ਮਨ 'ਚ ਬਣ ਜੀ।
ਹਾਂ, ਮਤਲਬ ਡਰ ਲੋਕਾਂ ਦੇ ਅੰਦਰ ਪੈ ਗਿਆ ਵੀ ਭਾਜੀ ਉਹ ਨੱਕ ਦੇ ਵਿੱਚ ਮਾਰਦੇ, ਉਹ ਹੋ ਭਾਜੀ ਉਹ ਨਹੀਂ, ਉਹ ਮਤਲਬ ਇਦਾਂ ਦੇ ਮਾਹੌਲ ਵੀ ਰਹੇ ਉਸ ਟਾਈਮ ਦੇ ਉੱਤੇ।
ਹੂੰ ਮਾਹੌਲ ਰਹੇ ਆ ਜੀ।
ਜਿਹੜੇ ਬੰਦੇ ਜਿਨ੍ਹਾਂ ਨੂੰ ਕਈਆਂ ਨੂੰ ਮਸਕਰੀਆਂ ਕਰਨ ਦੀ ਆਦਤ ਹੁੰਦੀ ਨਾ, ਫਿਰ ਉਹ ਇਹ ਗੱਲਾਂ ਕਰਦੇ ਹੁੰਦੇ ਭਾਜੀ ਨਹੀਂ ਨਹੀਂ ਉਹ ਤਾਂ ਮੇਰਾ ਤਾਂ ਗਲ ਛਿੱਲ ਦਿੱਤਾ ਭਾਜੀ, ਉਹ ਮਾਰ ਦੇ ਇੱਦਾਂ ਕਰਕੇ ਬਹੁਤ ਭੈੜੀ ਜੀ।
<laughs> ਜੀ ਜੀ। ਹੂੰ ਹੂੰ
ਮਤਲਬ ਇਦਾਂ ਵੀ ਲੋਕ ਹਰੇ ਹਰੇਕ ਦੀ ਆਪਣੀ ਆਪਣੀ ਹਰੇਕ ਦੀ ਆਪਣੀ ਆਪਣੀ
ਦੇਖੇ ਗਏ ਉਸ ਟਾਈਮ ਤੇ ਦੇਖੇ ਗਏ ਆ। ਤੇ ਉਹੀ ਚੀਜ਼ ਮੈਂ ਕਿਤੇ ਨਾ ਕਿਤੇ ਕਹਿ ਰਹੀ ਹਾਂ ਕਿ ਲੋਕੀ ਅੱਜ ਵੀ ਉਸੇ ਚੀਜ਼ ਨੂੰ ਜੇ ਸਿੰਪਟਮਸ ਉਹਨਾਂ ਨੂੰ ਦਿਖਾਈ ਵੀ ਦਿੰਦੇ ਆ, ਕਤਰਾਉਂਦੇ ਆ ਜਾਣ ਤੋਂ ਲੋਕ ਜੀ।
ਕਤਰਾਉਂਦੇ ਆ। ਦੇਖੋ ਕਤਰਾਓ ਨਾ, ਜਾਨ ਤੋਂ ਵੱਧ ਕੇ ਕੁਝ ਨਹੀਂ ਹੈਗਾ ਵੀ ਜੇ ਤੁਹਾਨੂੰ ਕੋਈ ਸਿੰਪਟਮਸ, ਦੇਖੋ ਤੁਹਾਡੀ ਜਾਨ ਇਕੱਲੀ ਖਤਰੇ 'ਚ ਨਹੀਂ ਹੈ, ਤੁਹਾਡਾ ਸਾਰਾ ਪਰਿਵਾਰ ਖਤਰੇ 'ਚ ਪੈ ਜਾਂਦਾ।
ਹੂੰ ਜੀ। ਹੂੰ
ਜੇ ਮੰਨ ਲਓ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਉਸੇ ਭਾਂਡਿਆਂ ਦੇ ਵਿੱਚ ਰੋਟੀ ਖਾ ਰਹੇ ਹੋ, ਘਰ ਦੇ ਬੱਚਿਆਂ ਨੂੰ ਵੀ ਚੁੱਕ ਰਹੇ ਹੋ, ਹਨਾ, ਤੇ ਉਹ ਨੁਕਸਾਨ ਤੁਹਾਡਾ ਇਕੱਲਿਆਂ ਦਾ ਨਹੀਂ ਹੈ, ਉਹ ਸਾਰੇ ਟੱਬਰ ਦਾ ਨੁਕਸਾਨ ਹੈ।
ਹੂੰ ਜੀ। ਹੂੰ ਹੂੰ ਉਹੀ ਜੇ ਤੁਸੀਂ ਸਿੰਪਟਮਸ ਆਉਣ ਤੇ ਜੇ ਕਿਸੇ ਤੁਸੀਂ ਡਾਕਟਰੀ ਸਲਾਹ ਲੈਂਦੇ ਆ, ਤੁਸੀਂ ਆਪਣੇ ਆਪ ਨੂੰ ਆਈਸੋਲੇਟ ਕਰ ਸਕਦੇ ਘਰ ਵਿੱਚ।
ਹਾਂ ਹਾਂ ਬਿਲਕੁਲ ਬਿਲਕੁਲ,
ਇਹਦੇ ਵਿੱਚ ਤੁਹਾਡੀ ਆਪਣੀ ਵੀ ਸੁਰੱਖਿਆ ਤੇ ਤੁਹਾਡੇ ਨਾਲ ਲੱਗਦੇ ਘਰਦਿਆਂ ਦੀ ਵੀ ਸੁਰੱਖਿਆ ਹੈ ਤੇ ਬਾਹਰ ਵੀ ਚਲੋ ਓਵਰਆਲ ਸੁਰੱਖਿਆ ਬਣੀ ਰਹੇਗੀ
ਹਾਂ ਤੇ ਬਿਲਕੁਲ। ਤੇ ਇਸ ਦੇ ਲਈ ਪੈਨਿਕ ਹੋਣ ਦੀ ਲੋੜ ਨਹੀਂ ਹੈ, ਕੋਈ ਐਸੀ ਗੱਲ ਨਹੀਂ ਹੈ।
ਜੀ।
ਇਸ ਕਰਕੇ ਅਸੀਂ ਵਿਸਤਾਰ ਦੇ ਨਾਲ ਅੱਜ ਗੱਲ ਕਰਨ ਦਾ ਮਕਸਦ ਹੀ ਇਹ ਸੀ ਕਿ ਲੋਕ ਡਰਨ ਨਾ, ਜੋ ਆਈ ਸੀ ਐਮ ਆਰ ਦੇ ਵੱਲੋਂ ਕਿਹਾ ਜਾ ਰਿਹਾ, ਜੋ ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ ਤਿਆਰੀਆਂ ਕੀਤੀਆਂ ਗਈਆਂ, ਅਸੀਂ ਤੁਹਾਨੂੰ ਉਹਦੇ ਬਾਰੇ ਦੱਸਿਆ।
ਹੂੰ
ਪੰਜਾਬ ਦੇ ਵਿੱਚ ਸਿਰਫ ਔਰ ਸਿਰਫ ਅੱਜ ਤੱਕ, ਜਦੋਂ ਤੱਕ ਅਸੀਂ ਪ੍ਰੋਗਰਾਮ ਸ਼ੂਟ ਕਰ ਰਹੇ ਹਾਂ, ਛੇ ਕੇਸ ਆ, ਜ਼ਿਆਦਾ ਕੇਸ ਨਹੀਂ ਆ, ਡਰਨ ਦੀ ਲੋੜ ਨਹੀਂ ਆ। ਜਿਹੜੇ ਜਿਹੜੇ ਸੂਬਿਆਂ ਦੇ ਵਿੱਚ ਕੇਸ ਹੈ ਉਹਦੇ ਬਾਰੇ ਅਸੀਂ ਤੁਹਾਨੂੰ ਦੱਸ ਦਿੱਤਾ, ਕਿਉਂਕਿ ਲੋਕ ਡਿਮਾਂਡ ਕਰ ਰਹੇ ਸੀ ਬਾਰ-ਬਾਰ ਕਿ ਇਹਦੇ ਉੱਤੇ ਵੀ ਗੱਲ ਜ਼ਰੂਰ ਕੀਤੀ ਜਾਵੇ।
ਤੇ ਇਹਨੂੰ ਇਸੇ ਚੀਜ਼ ਤੇ ਬਣਾਈ ਰੱਖਣਾ ਕਿ ਅੰਕੜੇ ਨਾ ਵਧਣ ਪੰਜਾਬ ਵਿੱਚ, ਤੇ ਇਹ ਚੀਜ਼ ਸਾਨੂੰ ਕਿਤੇ ਨਾ ਕਿਤੇ ਆਪਣੇ ਜ਼ਿਹਨ 'ਚ ਰੱਖਣੀ ਪੈਣੀ ਹੈ ਕਿ ਅਸੀਂ ਆਪਣਾ ਜਿਹੜਾ ਸੇਫਟੀ ਦਾ ਖਿਆਲ ਆਪ ਵੀ ਰੱਖੀਏ। ਚਾਹੇ ਹਲੇ ਸਿਹਤ ਵਿਭਾਗ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਵੀ ਐਡਵਾਈਜ਼ਰੀ ਜਾਰੀ ਨਹੀਂ ਕੀਤੀ ਗਈ, ਪਰ ਕਿਤੇ ਨਾ ਕਿਤੇ ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਇਸ ਚੀਜ਼ ਨੂੰ ਇਹਤਿਆਤਨ ਤੌਰ ਤੇ ਅਸੀਂ ਮਾਸਕ ਵੇਅਰ ਕਰੀਏ ਤੇ ਭੀੜ ਭਾੜ ਵਾਲੇ ਇਲਾਕੇ 'ਚ ਜਾਣ ਤੋਂ ਬਚੀਏ। ਤੇ ਅਸੀਂ ਇਸੇ ਤਰ੍ਹਾਂ ਤੁਹਾਡੇ ਨਾਲ ਖਾਸ ਚਰਚਿਤ ਮੁੱਦਿਆਂ ਤੇ ਗੱਲਬਾਤ ਕਰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।